ਸ਼ੂਗਰ ਦੀ ਦਵਾਈ ਤਿੰਨ ਮਹੀਨੇ ਬੰਦਾ ਮੇਰੀ ਖਾ ਲੇ, ਮੇਰਾ ਲਿਖਤੀ ਰੂਪ ਦੇ ਵਿੱਚ ਕਹਿਣਾ, ਮੈਂ ਜੇ ਪੈਸੇ ਲੈਣਾ ਨਾ ਦਵਾਈ ਦੇ ਤੇ ਮੈਂ ਦੂਣੇ ਪੈਸੇ ਮੋੜੂਗਾ, ਉਹਦੀ ਮਿਹਨਤ ਵੀ ਨਾਲ ਦਿਹਾੜੀਆਂ ਵੀ ਗਿਣ ਕੇ ਲਿਖ ਕੇ ਤੇ ਉਹਨੇ ਪੈਸੇ ਵੀ ਮੋੜੂਗਾ। ਰਹੀ ਗੱਲ ਮੇਰੇ ਕੋਲੇ ਮਰਦਾਨਾ ਤਾਕਤ ਵਾਲੀਆਂ ਪਈਆਂ ਦਵਾਈਆਂ ਤੇ ਆਪਣੇ ਕੋਲੇ ਮਤਲਬ ਵੀ ਜਿਵੇਂ ਸ਼ੂਗਰ, ਇਹ ਚੰਬਲ ਜਾਂ ਆਪਣੀ ਖਾਂਸੀ, ਖਾਂਸੀ ਦੀ ਤਾਂ ਇਹੋ ਜਿਹੀ ਦਵਾਈ ਹੈ, ਤੱਤੇ ਪਾਣੀ ਨਾਲ ਲੈ ਲੇ ਮੇਰੀ ਦੋ ਟਾਈਮ ਤੇ ਉਹ ਪਤਾ ਲੱਗ ਜਾਂਦਾ ਚਾਰਾਂ ਘੰਟਿਆਂ ਦੇ ਵਿੱਚ ਵੀ ਖਾਂਸੀ ਕਿੱਧਰ ਉੱਡ ਗਈ। ਤੁਹਾਡੇ ਘਰ ਹੁਣ ਔਲਾਦ ਕਿਉਂ ਨਹੀਂ ਹੋ ਰਹੀ? ਚਾਰ ਚਾਰ ਸਾਲ ਹੋ ਗਏ ਜੀ, ਤਿੰਨ ਤਿੰਨ ਸਾਲ ਮੇਰੇ ਕੋਲ ਇਹੋ ਜਿਹੇ ਆ ਗਏ ਲੋਕ ਵੀ ਬੱਚਾ ਨਹੀਂ ਹੁੰਦਾ। ਬੱਚਾ ਕਿਉਂ ਨਹੀਂ ਹੁੰਦਾ? ਨਸ਼ੇ ਕਰਕੇ। ਨਸ਼ਾ ਕਾਹਦਾ? ਚਿੱਟੇ ਦਾ। ਚਿੱਟਾ ਖਾਂਦੇ ਆ ਤੇ ਬਿਲਕੁਲ ਮੁੰਡੇ ਜਿਹੜੇ ਆ ਨਮਰਦ ਹੋ ਚੁੱਕੇ। ਹੁਣ ਉਹ ਕੁੜੀਆਂ ਜਿਹੜੀਆਂ ਚਾਰ ਚਾਰ ਸਾਲ ਵਿਚਾਰੀਆਂ ਕੱਟੀਆਂ ਤੇ ਉਹ ਕਿੱਧਰ ਜਾਣਗੀਆਂ, ਤੁਸੀਂ ਦੱਸੋ ਮੈਨੂੰ। ਸਾਡੀ ਦਵਾਈ ਇੱਦਾਂ ਦੀ ਆ, ਕੋਈ ਮਰਜ਼ੀ ਖਾ ਲੇ, ਇਹ ਨਹੀਂ ਕੋਈ ਨਸ਼ੇ ਵਾਲੇ ਨੇ ਖਾਣੀ ਹੈ। ਘਰੇ ਕੋਈ ਬਜ਼ੁਰਗ ਦੇ ਗੋਡੇ ਦੁਖਦੇ ਆ, ਕੋਈ ਦੇ ਗਿੱਟਾ ਦੁਖਦਾ, ਕੋਈ ਦਵਾਈ ਇੱਕ ਕੈਪਸੂਲ ਖਾ ਲੇ ਸਾਡਾ, ਜੇ ਨਾ ਆਰਾਮ ਆਵੇ ਤਾਂ ਮੈਨੂੰ ਫੜ ਲਿਓ, ਜੇ ਇੱਥੇ ਜਿਹੜਾ ਮਰਜ਼ੀ ਆ ਜੇ। ਮੈਂ ਸਟਾਮ ਵੀ ਰੱਖੇ ਲੈ ਕੇ, ਕਈ ਵਾਰ ਲੋਕ ਸਾਡੇ ਪੰਜਾਬੀ ਆ ਸ਼ਰਤ ਲਾਉਣ ਨੂੰ ਤਿਆਰ ਹੋ ਜਾਂਦੇ ਆ, ਤਾਂ ਮੈਂ ਫਿਰ ਸਟਾਮ ਲੈ ਕੇ ਆ ਕੇ ਰੱਖੇ ਤਿੰਨ ਚਾਰ ਪੰਜ ਪੰਜ ਸੌ ਵਾਲੇ, ਵੀ ਜਿਹੜਾ ਮਰਜ਼ੀ ਮੇਰੇ ਨਾਲ ਸਟਾਮ 'ਤੇ ਲਿਖ ਕੇ ਦਵਾਈ ਲੈ ਕੇ ਜਾਵੇ ਜੇ ਕਿਸੇ ਨੂੰ ਕੋਈ ਡਾਊਟ ਆ, ਤੇ ਜੇ ਕਿਸੇ ਨੂੰ ਕੋਈ ਨੁਕਸਾਨ ਹੁੰਦਾ ਉਹਦਾ ਵੀ ਜ਼ਿੰਮੇਦਾਰ ਮੈਂ ਆ। ਮੇਰੇ ਕੋਲੇ ਇਹੋ ਜਿਹਾ ਤੇਲ ਆ ਇੱਕ, ਸਿਰਫ ਉਹਦੀ ਕੀਮਤ ਆ ਪੰਜ ਸੌ ਰੁਪਇਆ ਤੇਲ ਦੀ। ਇੱਕ ਮਾਲਿਸ਼ ਮੈਂ ਕਰਕੇ ਦਿੰਦਾ, ਇੱਕ ਮਾਲਿਸ਼ ਕਰਕੇ ਦੱਸ ਦੂੰ ਵੀ ਇੱਦਾਂ ਕਰਨੀ ਭਾਈ, ਘਰੇ ਲੈ ਜਾਓ ਤੇਲ ਆਪਦਾ ਮਾਲਿਸ਼ ਕਰ ਲਓ, ਸਰਵਾਈਕਲ ਜਮਾਂ ਹੀ ਬਿਲਕੁਲ ਖਤਮ ਹੋ ਜਾਂਦਾ। ਅਦਰਕ ਦਾ ਪਾਣੀ ਕੁੱਟ ਕੇ ਕੱਢ ਕੇ ਦੋ ਚਮਚੇ ਅਦਰਕ ਦੇ ਪਾਣੀ ਦੇ ਤੇ ਦੋ ਚਮਚੇ ਵਿੱਚ ਪਾਉਣੇ ਆਪਾਂ ਸ਼ਹਿਦ ਦੇ, ਉਹਨੂੰ ਰਲਾ ਲੈਣਾ ਕੌਲੀ ਦੇ ਵਿੱਚ, ਰਲਾ ਕੇ ਤਲੀ 'ਤੇ ਪਾ ਲੈਣਾ, ਤਲੀ 'ਤੇ ਪਾ ਕੇ ਉਹਨੂੰ ਐਂ ਕਰਕੇ ਚੱਟਣਾ, ਮਤਲਬ ਵੀ ਘੜੀ ਦੇ ਦੋ ਕੁ ਮਿੰਟਾਂ ਬਾਅਦ ਚੱਟਣਾ, ਹੌਲੀ ਹੌਲੀ ਧੀਰੇ ਧੀਰੇ ਜਾਣੀ, ਮੰਨ ਲਓ ਵੀ ਉਹਨੂੰ ਦਸ ਮਿੰਟ ਲੱਗ ਜਾਣ, ਤੇ ਬਾਕੀ ਮੇਰੀ ਦਵਾਈ ਆ ਨਾਲ ਦਿੰਦਾ ਮੈਂ, ਬਿਲਕੁਲ ਦਮੇ ਨੂੰ ਅਸ਼ਾਂਤੀ ਮਿਲ ਜਾਂਦੀ ਆ। ਜਣਾ ਖਣਾ ਮਸ਼ਹੂਰੀ ਪਾਉਣ ਦਾ ਦੇ ਕੇ ਦੋ ਤਿੰਨ ਹਜ਼ਾਰ ਮੀਡੀਆ ਦੇ ਵਿੱਚ ਇੱਥੇ ਮਾੜਾ ਜਿਹਾ ਐਡ ਪਾਤੀ, ਲੈ ਵੀ ਮੈਂ ਦਾਅਵਾ, ਉਹ ਦਾਅਵੇ ਸਾਰੇ ਖੋਖਲੇ ਨੇ। ਪੌਚਾਂ ਵਾਲੇ ਵੀ ਮੇਰੇ ਕੋਲੇ ਆ, ਇੱਥੇ ਪੌਚ ਵੀ ਰੱਖ ਕੇ ਗਿਆ ਕੋਈ ਬੰਦਾ ਮੇਰੇ ਕੋਲੇ, ਪੁੜੀਆਂ ਵਾਲੇ ਵੀ ਮੇਰੇ ਕੋਲੇ ਆ, ਖੁੱਲੀ ਵਾਲੇ ਵੀ ਮੇਰੇ ਕੋਲੇ ਆ। ਆਖਰ ਨੂੰ ਕੋਈ ਸਾਲ ਨੂੰ ਆ ਜੇ, ਕੋਈ ਦੋਵਾਂ ਨੂੰ ਆ ਜੇ, ਘੁੰਮ ਕੇ ਆਉਣਾ ਸਾਧ ਕੋਲੇ ਹੀ ਆ।
ਜੇ ਤੁਹਾਨੂੰ ਹੈ ਨਸ਼ੇ ਦੀ ਮਾਰ ਜਾਂ ਨਸ਼ੇ ਦੀ ਲਤ, ਇਸ ਤੋਂ ਇਲਾਵਾ ਜੇ ਤੁਸੀਂ ਹੋ ਨੀ ਸੰਤਾਨ, ਤਾਂ ਦੇਖੋ ਹਰ ਮਰਜ਼ ਦਾ ਇਲਾਜ, ਉਹ ਵੀ ਸਟੈਂਪ ਤੇ ਸਾਈਨ ਦੇ ਨਾਲ। ਜੀ ਬਿਲਕੁਲ, ਪੂਰੀ ਗਾਰੰਟੀ ਤੇ ਸ਼ੋਰਟੀ ਦੇ ਨਾਲ ਮਨਦੀਪ ਦਵਾਖਾਨਾ ਤੁਹਾਡਾ ਇਲਾਜ ਕਰਕੇ ਦਿੰਦਾ ਹੈ ਜੀ। ਜਾਂ ਤੁਹਾਨੂੰ ਨਸ਼ੇ ਦੀ ਬੁਰੀ ਲੱਤ ਹੈ, ਜਾਂ ਤੁਸੀਂ ਨੀ ਸੰਤਾਨ ਹੋ, ਜਾਂ ਸ਼ਰਾਬ ਦੀ ਲੱਤ ਹੈ, ਜਾਂ ਤੁਹਾਨੂੰ ਸ਼ੂਗਰ ਹੈ, ਦਮਾ ਹੈ, ਜਾਂ ਫਿਰ ਮਰਦਾਨਾ ਕਮਜ਼ੋਰੀ, ਹਰ ਇੱਕ ਸਮੱਸਿਆ ਦਾ ਸਮਾਧਾਨ ਤੁਹਾਨੂੰ ਇੱਥੇ ਮਿਲੇਗਾ, ਉਹ ਵੀ ਸਟੈਂਪ ਤੇ ਬਕਾਇਦਾ ਲਿਖ ਕੇ ਗਾਰੰਟੀ ਇਹਨਾਂ ਵੱਲੋਂ ਦਿੱਤੀ ਜਾਂਦੀ ਹੈ। ਸੋ ਆਓ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ prime uday. ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਦੇਖੋ ਕਈ ਤਰ੍ਹਾਂ ਦੀਆਂ ਬਿਮਾਰੀਆਂ ਆਮ ਹੋ ਗਈਆਂ ਨੇ, ਜਿਵੇਂ ਕਿ ਸਰਵਾਈਕਲ, ਸ਼ੂਗਰ, ਬੀਪੀ ਵਰਗੀ ਸਮੱਸਿਆ ਤਾਂ ਆਮ ਹੀ ਹੈ। ਹਰ ਇੱਕ ਬੰਦਾ ਜੋ ਹੈ ਇਸ ਤਰ੍ਹਾਂ ਦੀ ਬਿਮਾਰੀ ਨਾਲ ਜੀ ਵੀ ਪੀੜਤ ਹੈ। ਇਸ ਤੋਂ ਇਲਾਵਾ ਜੀ ਨਸ਼ੇ ਦੀ ਲਤ ਨੌਜਵਾਨਾਂ ਦੇ ਵਿੱਚ ਆਮ ਹੈ ਤੇ ਨਸ਼ੇ ਨੇ ਤੇ ਘਰ ਦੇ ਘਰ ਉਜਾੜ ਰੱਖੇ ਨੇ। ਇਸ ਤੋਂ ਇਲਾਵਾ ਨਸ਼ੇ ਨੇ ਤਾਂ ਨੌਜਵਾਨੀ ਖਾ ਲਈ ਏ। ਇਸ ਦੇ ਵਿੱਚ ਫਸ ਕੇ ਕਈ ਨੌਜਵਾਨਾਂ ਦੇ ਵਿੱਚ ਜੀ ਮਰਦਾਨਾ ਕਮਜ਼ੋਰੀ ਵੀ ਹੈ, ਜਿਸ ਕਰਕੇ ਉਹਨਾਂ ਦਾ ਪਰਿਵਾਰ ਵੀ ਬਹੁਤ ਜ਼ਿਆਦਾ ਦੁਖੀ ਹੈ। ਸਾਰੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਆਪਾਂ ਅੱਜ ਇੱਕ ਜਗ੍ਹਾ ਤੇ ਪਹੁੰਚੇ ਹਾਂ ਜੀ। ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਇੱਕ ਹੀ ਛੱਤ ਦੇ ਥੱਲੇ ਹੋ ਸਕਦਾ ਹੈ। ਕਹਿੰਦੇ ਨਾ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਸੋ ਇਹ ਤਾਂ ਇਹ ਸਹਾਰਾ ਸਾਨੂੰ ਮਿਲਿਆ ਜੀ ਬਠਿੰਡਾ ਦੇ ਵਿੱਚ। ਜੀ ਸਾਨੂੰ ਮਿਲਣਗੇ ਸੁਖਦੇਵ ਸਿੰਘ ਬਾਬਾ ਜੀ, ਜੋ ਕਿ ਦਵਾਖਾਨਾ ਚਲਾ ਰਹੇ ਨੇ ਤੇ ਇਹ ਸਾਰੀਆਂ ਬਿਮਾਰੀਆਂ ਦਾ ਇਲਾਜ ਉਹਨਾਂ ਕੋਲ ਹੈ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਸ਼ੁਰੂਆਤ, ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਇੱਕੋ ਹੀ ਛੱਤ ਦੇ ਥੱਲੇ ਇੰਨੀਆਂ ਬਿਮਾਰੀਆਂ ਤੇ ਇਲਾਜ ਸਿਰਫ ਤੁਸੀਂ। ਜਦ ਇਹਨਾਂ ਸਾਰੀਆਂ ਦਵਾਈਆਂ ਦੀ ਗੱਲ ਆ ਜਾਂਦੀ ਹੈ, ਬਿਮਾਰੀਆਂ ਦੀ ਗੱਲ ਆ ਜਾਂਦੀ ਹੈ, ਪਿੰਡ ਵਾਲਿਆਂ ਦਾ ਭਰੋਸਾ ਸਿਰਫ ਤੁਸੀਂ ਹੋ। ਸਭ ਤੋਂ ਪਹਿਲਾਂ ਤਾਂ ਕਈ ਵਿਊਅਰ, ਕਈ ਦਰਸ਼ਕ ਸਾਨੂੰ ਇਸ ਟਾਈਮ ਦੇਖ ਰਹੇ ਨੇ ਜੋ ਖੁੱਲ੍ਹ ਕੇ ਤਾਂ ਸਾਹਮਣੇ ਵੀ ਨਹੀਂ ਆ ਸਕਦੇ, ਇਹ ਵੀ ਨਹੀਂ ਕਹਿ ਦੱਸ ਪਾਉਂਦੇ ਨੇ ਫੈਮਿਲੀ ਦੇ ਵਿੱਚ ਕਿ ਜੀ ਮਰਦਾਨਾ ਕਮਜ਼ੋਰੀ ਹੈ ਜਾਂ ਜੀ ਕਿਸ ਤਰ੍ਹਾਂ ਦੀ ਬਿਮਾਰੀ ਹੈ, ਸਮਝ ਵੀ ਨਹੀਂ ਆਉਂਦੀ ਹੈ। ਉਹਨਾਂ ਨੂੰ ਪਹਿਲਾਂ ਦੱਸੋ ਕਿ ਉਹ ਕਿਵੇਂ ਐਕਸਪ੍ਰੈਸ ਕਰਨ, ਸਾਹਮਣੇ ਕਿਵੇਂ ਆਉਣ।
ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਇਹ ਹੈ ਜੀ, ਜਿਹੜਾ ਕੋਈ ਵੀ ਬੰਦਾ ਹੈ, ਕਿਸੇ ਤਰ੍ਹਾਂ ਦਾ ਕੋਈ ਮਤਲਬ ਬਿਮਾਰ ਹੈ, ਉਹ ਡਾਕਟਰ ਜਿਹੜਾ ਹੁੰਦਾ ਇੱਕ ਉਹ ਰੱਬ ਦਾ ਰੂਪ ਹੁੰਦਾ ਉਹਦੇ ਕੋਲੇ ਕੋਈ ਵੀ ਲੁੱਕ ਲਪੇਟ ਰੱਖਣ ਦੀ ਲੋੜ ਨਹੀਂ।
ਜੀ,
ਜੋ ਆ ਕੇ ਕੋਈ ਬੱਚੇ ਮੈਨੂੰ ਦੱਸਦੇ ਆ, ਕਈ ਵਾਰਾਂ ਕਹਿੰਦੇ ਬਾਬਾ ਜੀ ਸਾਈਡ 'ਤੇ ਹੋ ਕੇ ਗੱਲ ਕਰ ਲੈਂਦੇ ਆ, ਚਲੋ ਉਹਨਾਂ ਦਾ ਦੁੱਖ ਸੁਣਦਾ ਮੈਂ, ਮੈਂ ਫਿਰ ਸ਼ੇਅਰ ਕਰ ਦਿੰਦਾ ਉਹਨਾਂ ਨਾਲ ਮਾਂ ਪਿਓ ਦੇ ਸਾਹਮਣੇ ਵੀ ਗੱਲ ਇਹ ਆ ਵੀ ਤੁਸੀਂ ਇਹਦਾ ਪਰਦਾ ਨਾ ਰੱਖਿਆ ਕਰੋ, ਤੁਹਾਡੇ ਘਰ ਹੁਣ ਔਲਾਦ ਕਿਉਂ ਨਹੀਂ ਹੋ ਰਹੀ?
ਹੂੰ
ਚਾਰ ਚਾਰ ਸਾਲ ਹੋ ਗਏ ਜੀ, ਤਿੰਨ ਤਿੰਨ ਸਾਲ ਮੇਰੇ ਕੋਲ ਇਹੋ ਜਿਹੇ ਆ ਗਏ ਲੋਕ ਵੀ ਬੱਚਾ ਨਹੀਂ ਹੁੰਦਾ।
ਬਿਲਕੁਲ
ਬੱਚਾ ਕਿਉਂ ਨਹੀਂ ਹੁੰਦਾ? ਨਸ਼ੇ ਕਰਕੇ। ਨਸ਼ਾ ਕਾਹਦਾ? ਚਿੱਟੇ ਦਾ। ਚਿੱਟਾ ਖਾਂਦੇ ਆ ਅਤੇ ਬਿਲਕੁਲ ਮੁੰਡੇ ਜਿਹੜੇ ਆ ਨਮਰਦ ਹੋ ਚੁੱਕੇ ਆ। ਹੁਣ ਉਹ ਕੁੜੀਆਂ ਜਿਹੜੀਆਂ ਚਾਰ ਚਾਰ ਸਾਲ ਵਿਚਾਰੀਆਂ ਕੱਟੀਆਂ ਅਤੇ ਉਹ ਕਿੱਧਰ ਜਾਣਗੀਆਂ, ਤੁਸੀਂ ਦੱਸੋ ਮੈਨੂੰ। ਸਾਡੇ ਨੌਜਵਾਨੀ ਪੂਰੀ ਤਬਾਹ ਹੋ ਚੁੱਕੀ ਅੱਜ ਨਸ਼ੇ ਦੇ ਦਲਦਲ ਦੇ ਵਿੱਚ ਫਸ ਕੇ। ਨਸ਼ਾ ਇੱਕ ਇਹ ਮਾਰੂ ਐਡਾ ਹੈ ਜਿਹੜਾ ਕਿ ਗੋਲੀਆਂ, ਕੈਪਸੂਲ, ਚਿੱਟਾ, ਇਹ ਇਹ ਜਾਣੀ ਕਿ ਨਮਰਦਾਂ ਵਾਲਾ ਕੰਮ ਹੈ। ਫੀਮ ਗੋਲੀਆਂ ਵਾਲਾ ਤਾਂ ਬਿਲ ਅਫੀਮ ਅਤੇ ਡੋਡਿਆਂ ਵਾਲਾ ਤਾਂ ਬਿਲਕੁਲ ਥੋੜ੍ਹੇ ਲੋਕ ਹੀ ਆਉਂਦੇ ਆ, ਕਿਉਂਕਿ ਅਫੀਮ ਡੋਡੇ ਤਾਂ ਹੁਣ ਥੋੜ੍ਹੇ ਜਿਹੇ ਮਹਿੰਗੇ ਨੇ ਅਤੇ ਇਹ ਨਸ਼ੇ ਵੀ ਪਰ ਮਹਿੰਗੇ ਆ, ਪਰ ਇਹ ਲੋਕ ਜਿਹੜੇ ਨੌਜਵਾਨ ਆਪਣੇ ਅੱਜ ਚਿੱਟੇ ਦੀ ਦਲਦਲ 'ਚ ਫਸ ਗਏ ਆ।
ਜੀ।
ਠੀਕ ਹੈ ਜੀ, ਇਸ ਕਰਕੇ ਮੇਰੇ ਕੋਲੇ ਕੋਈ ਵੀ ਸੰਗਣ ਦੀ ਲੋੜ ਨਹੀਂ, ਕੋਈ ਸ਼ਰਮਾਉਣ ਦੀ ਲੋੜ ਨਹੀਂ। ਮੇਰੇ ਕੋਲੇ ਆਓ, ਜਦੋਂ ਮਰਜ਼ੀ ਆ ਕੇ ਮੈਨੂੰ ਆਪਣਾ ਦੁੱਖ ਦੱਸੋ, ਮੈਂ ਤੁਹਾਡੇ ਦੁੱਖ ਦਾ ਹੱਲ ਕਰਕੇ ਤੋਰੂੰਗਾ ਪੂਰਾ ਸੌ ਦਾ ਸੌ। ਇਹ ਨਹੀਂ ਵੀ ਆਪਾਂ ਕਈ ਵਾਰ ਹੁੰਦਾ ਵੀ ਲੋਕ ਕਹਿ ਦਿੰਦੇ ਆ ਵਿੱਚ ਕਮੈਂਟਾਂ ਦੇ ਵੀ ਬਾਬਾ ਜੀ ਐਡ ਤਾਂ ਜਣਾ ਖਣਾ ਹੀ ਪਾਉਂਦਾ, ਇਹ ਗੱਲ ਵੀ ਉਹਨਾਂ ਦੀ ਮੈਂ ਮੰਨਦਾ ਵੀ ਬਿਲਕੁਲ ਸੱਚ ਆ ਇਹ। ਪਰ ਮੇਰੇ ਕੋਲੇ ਜਿੰਨੇ ਵੀ ਨੌਜਵਾਨ ਆਏ ਆ, ਇੱਕ ਵੀ ਮੁੰਡਾ ਆ ਕੇ ਕਹਿ ਦੇ ਇੱਕ ਲੱਖ ਤੇ ਇੱਕ ਸੌ ਕੁੜੀ ਆ ਮੇਰੇ ਕੋਲ, ਚੁਹੱਤਰ ਪਝੱਤਰ ਕੁੜੀਆਂ ਅੱਜ ਜਿਹੜੀਆਂ ਦਵਾਈ ਦੇ ਚੁੱਕਿਆ ਮੈਂ। ਮੇਰੇ ਕੋਲੇ ਪੂਰਾ ਉਹਨਾਂ ਦਾ ਡਾਟਾ ਰੱਖਿਆ ਲਿਖਤੀ ਰੂਪ ਦੇ ਵਿੱਚ।
ਜੋ ਨਿਸੰਤਾਨ ਸੀਗੇ ਉਹਨਾਂ ਨੂੰ ਸੰਤਾਨ ਮਿਲੀ।
ਜੀ, ਜਿਹੜੇ ਇਹ ਬੱਚੇ ਦੀ ਗੱਲ ਕਰਦੇ ਹਾਂ ਆਪਾਂ, ਜਦੋਂ ਬੱਚਾ ਕਿਉਂ ਨਹੀਂ ਹੁੰਦਾ, ਕੋਈ ਮੈਂ ਰੱਬ ਤਾਂ ਹੈ ਨਹੀਂਗਾ ਬਈ ਮੈਂ ਕਹਿਦਾ ਜੀ ਮੈਂ ਤਾਂ ਹਰ ਇੱਕ ਨੂੰ ਪੁੱਤ ਦਿੰਦਾ ਜਾਂ ਧੀਆਂ ਦਿੰਦਾ, ਗਲਤ ਆ ਗੱਲ। ਮੈਂ ਤਾਂ ਇੱਕ ਜਾਣਦਾ ਵੀ ਮੇਰੀ ਦਵਾਈ ਜਿਹੜੀ ਆ ਉਹ ਬਹੁਤ ਕਾਗਰ ਆ, ਵਧੀਆ। ਜਦੋਂ ਨਸ਼ਾ ਛੱਡਦਾ ਜਵਾਕ ਤੇ ਬੱਚਾ ਆਟੋਮੈਟਿਕਲੀ ਹੋ ਜਾਂਦਾ। ਹੁਣ ਦੋ ਤਿੰਨ ਘਰਾਂ ਦੇ ਵਿੱਚ ਇਹ ਕੰਮ ਹੋਇਆ, ਉਹਨਾਂ ਨੇ ਇੱਥੇ ਡੱਬਾ ਵੀ ਦਿੱਤਾ, ਚਲੋ ਖੁਸ਼ੀ ਵੀ ਮਨਾਈ ਵਿਚਾਰਿਆਂ ਨੇ। ਮੈਂ ਕਿਹਾ ਜੀ ਮੈਂ ਖੁਸ਼ ਹਾਂ, ਪਰ ਮੇਰੀ ਦਵਾਈ ਨੇ ਕੰਮ ਕੀਤਾ, ਤੁਸੀਂ ਮੇਰੇ ਤੇ ਨਾ ਰਿਓ ਜੇ ਵੀ ਬਾਬੇ ਨੇ ਕਿਤੇ ਸਾਧ ਆ ਤੇ ਇਹਨੇ ਕੰਮ ਕੋਈ ਕਰਤਾ ਇਹੋ ਜਿਹਾ। ਮੇਰੇ ਕੋਲ ਇਹੋ ਜਿਹੀ ਕਰਾਮਾਤ ਹੈ ਨਹੀਂ ਕੋਈ, ਮੇਰੀ ਕਰਾਮਾਤ ਦਵਾਈ ਆ।
ਕਿਸ ਤਰ੍ਹਾਂ ਦੀ ਦਵਾਈ ਹੈ ਕੋ ਜੋ ਕਿ ਆਪਾਂ ਇੱਕ ਡੋਜ਼ ਨਾਲ, ਦੋ ਡੋਜ਼ ਨਾਲ ਜਾ ਕੇ ਬੰਦਾ ਠੀਕ ਹੋ ਸਕਦਾ ਤੇ ਇਸ ਤਰ੍ਹਾਂ ਦੀ ਵੱਡੀ ਜੋ ਸਮੱਸਿਆ ਉਸ ਦਾ ਵੀ ਹੱਲ ਹੋ ਸਕਦਾ ਹੈ?
ਜੀ, ਮੇਰੇ ਕੋਲ ਜੀ ਕੈਪਸੂਲ ਭਰੇ ਹੋਏ ਨੇ ਆਪਣੇ ਦਵਾਈ ਦੇ। ਜਿਹੜੇ ਕੈਪਸੂਲ ਨੇ ਉਹ ਆਪ ਦਵਾਈ ਭਰਦੇ ਆਪਾਂ ਦੇਸੀ ਤਿਆਰ ਕਰਕੇ, ਤੇ ਉਹ ਕੈਮਰਾਮੈਨ ਕੋਣੀ ਬਾਅਦ ਦੇ ਵਿੱਚ ਦਿਖਾ ਦੇਣਗੇ।
ਆਪ ਤਿਆਰ। ਜੀ।
ਤੇ ਇਹ ਦਵਾਈ ਜਿਹੜੀ ਆ ਦੇਸੀ ਆਪਣੀ ਆਪਦੀ ਭਰੀ ਹੋਈ ਆ, ਠੀਕ ਆ ਨਾ?
ਕਿਵੇਂ ਤਿਆਰ ਹੁੰਦਾ ਬਾਬਾ ਜੀ?
ਇਹ ਹਾਂਜੀ ਤਿਆਰ ਇਹਨੂੰ ਜੀ ਇਹ ਇਹ ਚੱਕੀਆਂ ਦੇ ਵਿੱਚ ਪਾਈ ਜਾਂਦੀ ਹੈ।
ਕਿਵੇਂ ਤਿਆਰ ਕਰਦੇ ਹੋ ਗੋਲੀ?
ਚੱਕੀਆਂ ਦੋ ਲੱਗੀਆਂ ਆਪਣੀਆਂ, ਤਿੰਨ ਚਾਰ ਕੁੜੀਆਂ ਕੰਮ ਕਰਦੀਆਂ ਤੇਰੇ ਵਰਗੀਆਂ ਮੇਰੇ, ਤੇ ਦੋ ਮੁੰਡੇ ਆ, ਛੇ ਮੁੰਡੇ ਇੱਕ ਸਾਡੀ ਟੀਮ ਹੈ, ਜਿਹੜੀ ਕਿ ਦਵਾਈ ਅਸੀਂ ਪੰਸਾਰੀਆਂ ਤੋਂ ਲੈਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਪੰਸਾਰੀਆਂ ਤੋਂ, ਇੱਕ ਥਾਂ ਨਹੀਂ ਲੈਂਦੇ, ਕਿਉਂਕਿ ਇੱਕ ਪੰਸਾਰੀ ਤੋਂ ਲੈਣਾ ਸਾਨੂੰ ਪਤਾ ਕਿਉਂ ਨਹੀਂ ਲੈਂਦੇ।
ਹੂੰ
ਇਸ ਕਰਕੇ ਦਵਾਈ ਨੂੰ ਜਦੋਂ ਪੀਹਣੇ ਆ ਚੱਕੀਆਂ ਦੇ ਵਿੱਚ ਪੀਹ ਕੇ ਬਾਅਦ ਦੇ ਵਿੱਚ ਕੈਪਸੂਲ ਭਰਾਉਣੇ ਆ ਹੱਥੀਂ, ਠੀਕ ਹੈ, ਭਰਾ ਕੇ ਅਸੀਂ ਤਿਆਰ ਕਰਦੇ ਹਾਂ। ਸਾਡੀਆਂ ਦੋ ਦੁਕਾਨਾਂ, ਇੱਕ ਸਾਡੀ ਫਤਿਹਗੜ੍ਹ ਸਾਹਿਬ ਕੋਲ ਆ ਤੇ ਇੱਕ ਇੱਥੇ ਮੈਂ ਬੈਠਾ, ਠੀਕ ਹੈ। ਸਾਡੇ ਡਾਕਟਰ ਸਾਹਿਬ ਉੱਥੋਂ ਤਿਆਰ ਕਰਕੇ ਪੂਰੀ ਐ ਫੁੱਲ ਤਿਆਰ ਕਰਕੇ ਅਸੀਂ ਦਵਾਈ ਇਹ ਤਾਰਦੇ ਹਾਂ। ਸਾਡੀ ਦਵਾਈ ਇੱਦਾਂ ਦੀ ਆ, ਕੋਈ ਮਰਜ਼ੀ ਖਾ ਲੇ, ਇਹ ਨਹੀਂ ਕੋਈ ਨਸ਼ੇ ਵਾਲੇ ਨੇ ਖਾਣੀ ਹੈ। ਘਰੇ ਕੋਈ ਬਜ਼ੁਰਗ ਦੇ ਗੋਡੇ ਦੁਖਦੇ ਆ, ਕੋਈ ਦੇ ਗਿੱਟਾ ਦੁਖਦਾ, ਕੋਈ ਦਵਾਈ ਇੱਕ ਕੈਪਸੂਲ ਖਾ ਲੇ ਸਾਡਾ, ਜੇ ਨਾ ਆਰਾਮ ਆਵੇ ਤਾਂ ਮੈਨੂੰ ਫੜ ਲਿਓ, ਜੇ ਇੱਥੇ ਜਿਹੜਾ ਮਰਜ਼ੀ ਆ ਜੇ। ਮੈਂ ਸਟਾਮ ਵੀ ਰੱਖੇ ਲੈ ਕੇ, ਕਈ ਵਾਰ ਲੋਕ ਸਾਡੇ ਪੰਜਾਬੀ ਆ ਸ਼ਰਤ ਲਾਉਣ ਨੂੰ ਤਿਆਰ ਹੋ ਜਾਂਦੇ ਆ, ਤਾਂ ਮੈਂ ਫਿਰ ਸਟਾਮ ਲੈ ਕੇ ਆ ਕੇ ਰੱਖੇ ਤਿੰਨ ਚਾਰ ਪੰਜ ਪੰਜ ਸੌ ਵਾਲੇ, ਵੀ ਜਿਹੜਾ ਮਰਜ਼ੀ ਮੇਰੇ ਨਾਲ ਸਟਾਮ 'ਤੇ ਲਿਖ ਕੇ ਦਵਾਈ ਲੈ ਕੇ ਜਾਵੇ ਜੇ ਕਿਸੇ ਨੂੰ ਕੋਈ ਡਾਊਟ ਆ।
ਹੂੰ ਹੂੰ
ਅਤੇ ਜੇ ਕਿਸੇ ਨੂੰ ਕੋਈ ਨੁਕਸਾਨ ਹੁੰਦਾ ਉਹਦਾ ਵੀ ਜ਼ਿੰਮੇਦਾਰ ਮੈਂ ਆ, ਕਿਉਂਕਿ ਮੈਂ ਇੱਥੇ ਦਵਾਈ ਵੇਚ ਰਿਹਾ, ਮੈਂ ਕੰਮ ਕਰ ਰਿਹਾ, ਅਤੇ ਇਹ ਤਾਂ ਹੈ ਨਹੀਂ ਵੀ ਮੈਂ ਊਂ ਹੀ ਬੈਠਾ, ਠੀਕ ਹੈ ਜੀ। ਇਸ ਕਰਕੇ ਨਸ਼ੇ ਦਾ ਮੇਰੇ ਕੋਲੇ ਪ੍ਰੋਪਰ ਕੋਈ ਵੀ ਕੈਮਰੇ ਦੇ ਵਿੱਚ ਦੀ ਦੇਖ ਲਓ, ਸਟਾਮ 'ਤੇ ਲਿਖ ਕੇ ਮੈਥੋਂ ਤਸੱਲੀ ਨਾਲ ਫੇਰ ਕੰਮ ਕਰਿਓ, ਜੋ ਐਵੇਂ ਨਾ ਜਣੇ ਕਣੇ ਹਕੀਮ ਕੋਲੇ ਜਾ ਕੇ ਜਾਂ ਕਿਸੇ ਡਾਕਟਰ ਕੋਲੇ ਬਹਿ ਜਾ ਕਰੋ ਦਵਾਈ ਲੈਣ। ਬੱਚਿਆਂ ਦੀ ਜ਼ਿੰਦਗੀ ਬਰਬਾਦ ਅੱਗੇ ਹੋਈ ਪਈ ਆ। ਅੱਜ ਨਸ਼ੇ ਦਾ ਦੌਰ ਹੈ, ਨਸ਼ੇ ਦੇ ਵਿੱਚੋਂ ਬੱਚਿਆਂ ਨੂੰ ਕੱਢ ਕੇ ਆਪਦਿਆਂ ਨੂੰ ਵਧੀਆ ਰੱਖੋ। ਪਰ ਇੱਕ ਬੇਨਤੀ ਹੋਰ ਵੀ ਕਰਦਾ ਮੈਂ, ਮੇਰੇ ਕੋਲੇ ਫੋਨਾਂ 'ਤੇ ਜਿਹੜੇ ਕੋਈ ਸਵਾਲ ਆਉਂਦੇ ਮੈਂ ਉਹਨਾਂ ਦਾ ਫਿਰ ਜ਼ਿਕਰ ਕਰਦਾ ਹੀ ਰਹਿੰਦਾ।
ਹੂੰ
ਜਿਵੇਂ ਕਿ ਇਹ ਮਾਈਆਂ ਦਾ ਜ਼ਿਆਦਾ ਦੇਣ ਹੈ ਨਸ਼ਾ ਪੁੱਤਾਂ ਨੂੰ, ਡੈਡੀ ਤਾਂ ਉਹਨਾਂ ਦੇ ਘੱਟ ਹੀ ਪੈਸੇ ਦਿੰਦੇ ਆ, ਸੌ ਚੋਂ ਇੱਕ ਵਾਲਾ ਆ ਅਤੇ ਨੜਿਨਵੇਂ ਪਰਸੈਂਟ ਬੁੜੀਆਂ ਹੀ ਆ।
ਹੂੰ
ਉਹ ਕੀ ਕਹਿੰਦੀਆਂ, ਮੁੰਡੇ ਡਰਦੇ ਨਹੀਂ ਉਹਨਾਂ ਤੋਂ, ਤੜਕੇ ਡੰਡਾ ਮਾਰਦੇ ਜਾਂ ਗਾਲਾਂ ਕੱਢਦੇ ਗੰਦੀਆਂ ਵੀ ਲਓ ਪੈਸੇ ਦਿਓ ਸਾਨੂੰ। ਉਹ ਡਰਦੀਆਂ ਵਿਚਾਰੀਆਂ ਭਾਵੇਂ ਦੀ ਕਿਤੋਂ ਮਰਜ਼ੀ ਫੜ ਕੇ ਦੇਣ, ਕੁਛ ਕਰਨ, ਉਹਨਾਂ ਦੀ ਵੀ ਮਜਬੂਰੀ ਬਣ ਗਈ। ਕੋਈ ਕਹਿੰਦਾ ਸਾਡੇ ਸਿਰਹਾਣੇ ਪੰਜ ਸੌ ਪਿਆ ਹੋਣਾ ਚਾਹੀਦਾ ਤੜਕੇ ਨੂੰ, ਕੋਈ ਕਹਿੰਦਾ ਮੇਰੇ ਹਜ਼ਾਰ ਸਿਰਹਾਣੇ ਚਾਹੀਦਾ। ਇਹੋ ਜਿਹੇ ਬੰਦੇ ਆਉਂਦੇ ਮੇਰੇ ਕੋਲੇ ਜਿਹੜੇ ਕਿ ਲੱਖ ਲੱਖ ਰੁਪਏ ਦਾ ਨਸ਼ਾ ਤਾਂ ਖਾ ਲੈਣਗੇ ਮਹੀਨੇ ਦਾ, ਅਤੇ ਜਦੋਂ ਮੈਂ ਦਵਾਈ ਨੂੰ ਕਹਿੰਦਾ ਵੀ ਤੁਹਾਡੀ ਦਵਾਈ ਪੰਦਰਾਂ ਕੁ ਹਜ਼ਾਰ ਦੀ ਆ, ਬਾਬਾ ਯਾਰ ਜ਼ਿਆਦੇ ਨਹੀਂ ਪੈਸੇ। ਮੈਂ ਕਿਹਾ ਪਤੰਦਰਾ ਲੱਖ ਰੁਪਈਆ ਮਹੀਨੇ ਦਾ, ਉਹ ਤਾਂ ਤੈਨੂੰ ਪਤਾ ਨਹੀਂ ਵੀ ਲੱਖ ਦਿੰਦਾ ਮੈਂ ਤਾਂ, ਮੈਂ ਪੰਦਰਾਂ ਹਜ਼ਾਰ ਮਹੀਨੇ ਦਾ ਮੰਗਦਾ ਤੇ ਦਵਾਈ ਦੇ ਕੇ ਤੇਰੀ ਜ਼ਿੰਦਗੀ ਬਚਾਉਣ ਵਾਲੇ ਪਾਸੇ। ਹੁਣ ਇਹੋ ਜਿਹੇ ਘਰਾਣੇ ਦੇ ਬੱਚੇ ਆ ਮੇਰੇ ਕੋਲੇ, ਚੰਗੇ ਚੰਗੇ ਤਕੜੇ, ਚਾਲੀ ਚਾਲੀ ਪੰਜਾਹ ਪੰਜਾਹ ਕਿੱਲਿਆਂ ਵਾਲੇ, ਪੱਚੀ ਪੱਚੀ ਕਿੱਲਿਆਂ ਵਾਲੇ ਤਾਂ ਆਮ ਹੀ ਮੇਰੇ ਕੋਲੇ, ਸੌ ਕਿੱਲੇ ਵਾਲਾ ਬੰਦਾ ਵੀ ਹੈਗਾ ਮੁਕਤਸਰ ਦਾ, ਜੇ ਗੱਲ ਕਰਾਉਣੀ ਪੈ ਜੇ ਤਾਂ ਮੈਂ ਗੱਲ ਵੀ ਕਰਾ ਦੂੰ। ਠੀਕ ਹੈ ਜੀ। ਨਸ਼ਾ ਇੱਕ ਉਹ ਚੀਜ਼ ਆ, ਮੈਂ ਇਹਨਾਂ ਨੂੰ ਬੇਨਤੀ ਕਰਦਾ ਹੁੰਦਾ ਵੀ ਐਵੇਂ ਜਣੇ ਕਣੇ ਕੋਲੇ ਨਾ ਜਾਇਆ ਕਰੋ, ਜੀਭ ਵਾਲੀਆਂ ਗੋਲੀਆਂ ਲਵਾਤੀਆਂ ਜਾਂ ਕੈਪਸੂਲ ਲਵਾਤੇ। ਤੁਸੀਂ ਦਵਾਈ ਪ੍ਰੋਪਰ ਦੇਸੀ ਦਵਾਈ ਖਵਾ ਕੇ, ਕੋਈ ਉਹਨੂੰ ਤੋੜ ਨਹੀਂ ਲੱਗਦੀ, ਕੋਈ ਖਾ ਖਾਣ ਪੀਣ ਦੀ ਪ੍ਰੋਬਲਮ ਨਹੀਂ ਆਉਂਦੀ, ਕੋਈ ਨੀਂਦ ਦੀ ਪ੍ਰੋਬਲਮ ਨਹੀਂ ਆਉਂਦੀ। ਮੇਰੀ ਜ਼ਿੰਮੇਵਾਰੀ ਹੈ ਤਿੰਨਾਂ ਚੀਜ਼ਾਂ ਦੀ।
ਨਹੀਂ, ਅ, ਇੱਕ ਇਹ ਵੀ ਸੁਣਿਆ ਆਪਾਂ ਨਾ ਕਿ ਐਡਮਿਟ ਵੀ ਹੋਣਾ ਪੈਂਦਾ ਕਈ ਜਗ੍ਹਾਵਾਂ ਤੇ ਜੇ ਜ਼ਿਆਦਾ ਹੀ ਨਸ਼ੇ ਦੀ ਤੋੜ ਤੋੜ ਲੱਗਦੀ ਬੰਦੇ ਨੂੰ।
ਉਹਦੀ ਵੀ ਸੁਣ ਲਓ ਜਿਹੜੀ ਐਡਮਿਟ ਦੀ ਗੱਲ ਹੈ, ਤੇ ਇੱਕ ਜਿਹੜੇ ਚੱਲੇ ਨਹੀਂ ਆਪਣੇ ਸੈਂਟਰ, ਇੱਥੇ ਆ ਕੇ ਮੁੰਡੇ ਮੈਨੂੰ ਬੋਲਦੇ ਆ, ਬਾਬਾ ਅਸੀਂ, ਮੈਂ ਪਹਿਲਾਂ ਹੱਸਦੇ ਵੀ ਉਹ ਨਾਲ, ਮੈਂ ਚੁੱਪ ਕਰਕੇ ਸੁਣੀ ਜਾਂਦਾ ਨਾ ਪਹਿਲਾਂ, ਉਹ ਹੱਸ ਕੇ ਕਹਿੰਦਾ ਮੇਰੇ ਇੰਨੇ ਸੈਂਟਰ ਕੱਟੇ ਆ ਬੋਲ ਕੇ ਕਹਿੰਦਾ।
ਹੂੰ ਹੂੰ ਹੂੰ
ਮੈਂ ਕਿਹਾ ਫਿਰ ਮੈਂ ਕੀ ਕਰਾਂ ਵੀ ਤੂੰ ਕੋਈ ਫੌਜ 'ਚ ਭਰਤੀ ਹੋ ਗਿਆ ਸੈਂਟਰ ਕੱਟ ਕੇ, ਤੂੰ ਮੈਨੂੰ ਇਹ ਕੀ ਦੱਸਦਾ ਵੀ ਮੈਂ ਦਸ ਸੈਂਟਰ ਕੱਟੇ ਆ। ਮੈਂ ਕਿਹਾ ਤੇਰਾ ਇੱਕੋ ਇੱਕ ਮਤਲਬ, ਜੇ ਤਾਂ ਤੂੰ ਬਚਣਾ ਤਾਂ ਮੇਰੀ ਦਵਾਈ ਖਾ ਲਾ ਤਾਂ ਲੈ ਕੇ ਜਾਈਂ, ਤੇ ਨਹੀਂ ਚੁੱਪ ਕਰਕੇ ਆਦਾ ਚਾਹ ਪਾਣੀ ਛਕ ਤੇ ਜਾ। ਉਹਦੇ ਨਾਲ ਮੰਮੀ ਡੈਡੀ ਵੀ ਸੀਗੇ। ਮੁੜ ਕੇ ਮੈਂ ਬਹਾ ਕੇ ਪੁੱਛਿਆ, ਮੈਂ ਕਿਹਾ ਕੋਈ ਵਡਿਆਈ ਨਹੀਂ ਤੇਰੀ ਵੀ ਮੈਂ ਸੈਂਟਰ ਕੱਟ ਕੇ। ਸੈਂਟਰ ਵਾਲੇ ਮੇਰੇ ਕੋਲੇ ਪਤਾ ਨਹੀਂ ਕਿੰਨੇ ਕੁ ਬੱਚੇ ਆ, ਸੈਂਟਰ 'ਚ ਕੋਈ ਨਸ਼ਾ ਛੱਡਿਆ ਕਿਸੇ ਨੇ ਕਿੰਨੇ ਚੱਕਰ, ਜਦੋਂ ਆਉਂਦੇ ਆ ਪੰਜ ਸੱਤ ਦਿਨ ਸਿਰਫ ਆਉਣ ਲਈ। ਨਹੀਂ ਸੱਚ ਤਾਂ ਮੇਰੇ ਕੋਲੇ ਆ ਕੇ ਕੋਈ ਸੈਂਟਰ ਵਾਲੇ ਨੂੰ ਮੇਰਾ ਚੈਲੰਜ ਆ, ਤਾਂ ਡਾਕਟਰਾਂ ਨੂੰ ਵੀ ਚੈਲੰਜ ਆ, ਜਿਹੜੇ ਕਹਿੰਦੇ ਵੀ ਅਜੀਬ ਵਾਲੀਆਂ ਗੋਲੀਆਂ ਲਾ ਕੇ ਅਸੀਂ ਨਸ਼ਾ ਛੁਡਾ ਦਿਆਂਗੇ। ਨੈਰੋਫੀਨ ਦੀ ਦੇਣ ਆ ਇਹ ਸਾਰੀ ਗੋਲੀ, ਕੈਪਸੂਲ ਵੀ।
ਬਾਬਾ ਜੀ, ਇੰਨਾ ਦਾਅਵਾ ਤੁਸੀਂ ਕਰ ਰਹੇ ਹੋ, ਪਾਇਆ ਕੀ ਕੀ ਹੁੰਦਾ ਗੋਲੀਆਂ ਦੇ ਵਿੱਚ ਜਿਸ ਦਾ ਇੰਨਾ ਤੁਹਾਨੂੰ ਹੈ ਅ, ਵਿਸ਼ਵਾਸ ਕਿ ਨਹੀਂ ਬਈ ਮੇਰੀਆਂ ਗੋਲੀਆਂ ਖਾ ਕੇ ਬਈ ਇਲਾਜ ਪੱਕਾ ਹੈ?
ਇਹਦੇ ਵਿੱਚ ਇਹ ਹੈ ਜੀ, ਇਹ ਦੇਸੀ ਦਵਾਈ ਆ, ਕੈਪਸੂਲ ਆਵੇ ਭਰੇ ਆਪਣੇ ਇੱਕ ਗ੍ਰਾਮੀ ਵਾਲੇ, ਇੱਕ ਗ੍ਰਾਮੀ ਦਵਾਈ ਇਹਦੇ ਵਿੱਚ। ਜੇ ਅਸੀਂ ਨਹੀਂ ਭਰਦੇ ਤੇ ਇਹਦਾ ਦਵਾਈ ਖਾਣ ਦਾ ਜਿਹੜਾ ਬਣਦਾ ਨਹੀਂਗਾ ਵੀ ਕੋਈ ਚੱਕਰ ਵੀ ਕਿੰਨੀ ਖਾਣੀ ਹੈ, ਕਿਵੇਂ ਖਾਣੀ ਆ, ਤਾਂ ਲੋਕ ਤਾਂ ਫਿਰ ਚਮਚਿਆਂ ਦੀ ਬਜਾਏ ਕੜਛੀਆਂ ਚੱਕ ਲੈਣਗੇ। ਇਹਦੀ ਬਸ ਇਹ ਰੋਕ ਹੈ ਵੀ ਇੱਕ ਗ੍ਰਾਮੀ ਦਵਾਈ ਆ ਆਪਣੀ, ਇੱਕ ਕੈਪਸੂਲ ਹੈ। ਜਿਵੇਂ ਮੈਂ ਲਿਖੂੰਗਾ ਜੇਬ ਜਾਂ ਨਸ਼ਾ ਜਿੰਨੇ ਲਿਖਤੇ ਓਨੇ ਖਾਣੇ ਦਿਹਾੜੀ ਦੇ। ਪਹਿਲੇ ਦਿਨ ਜਦੋਂ ਖਾਂਦਾ ਦਵਾਈ ਬੰਦਾ ਆਪਣਾ, ਤੜਕੇ ਸੁਬਾਹ ਮੇਰੇ ਕੋਲੇ ਬਿਨਾਂ ਨਸ਼ੇ ਕੀਤੇ ਤੋਂ ਆਵੇ, ਫੇਰ ਸਵਾਦ ਹੈ, ਨਸ਼ਾ ਨਾ ਕਰਕੇ ਆਵੇ।
ਹੂੰ
ਮੇਰੇ ਕੋਲ ਛੇ ਵਜੇ ਆ ਜੇ, ਪੰਜ ਵਜੇ ਆ ਜੇ, ਮੇਰਾ ਕਿਉਂਕਿ ਮੈਂ ਅੰਦਰ ਹੀ ਰੂਮ ਹੈ ਮੇਰਾ, ਮੈਂ ਹਰ ਇੱਕ ਨੂੰ ਚੈਲੰਜ ਕਰਦਾ ਨਾ, ਮੇਰੇ ਕੋਲ ਜਦੋਂ ਮਰਜ਼ੀ ਆ ਜਾਓ, ਰਾਤ ਦਿਨ ਮੈਂ ਦਰਵਾਜ਼ਾ ਖੋਲ੍ਹੂੰਗਾ। ਤੁਸੀਂ ਮੇਰੇ ਕੋਲ ਬਿਨਾਂ ਨਸ਼ੇ ਤੋਂ ਆਓ, ਮੇਰੇ ਕੋਲ ਦਵਾਈ ਖਾਓ, ਦਵਾਈ ਖਾ ਕੇ ਫੇਰ ਦਵਾਈ ਲਵੋ।
ਅੱਛਾ, ਅ, ਇੱਕ ਇਹ ਵੀ ਚੀਜ਼ ਕਹਿੰਦੇ ਆ ਨਾ ਕਿ ਮਨ ਬਣਾ ਲਓ, ਨਸ਼ਾ ਆਪ ਵੀ ਛੱਡਿਆ ਜਾ ਸਕਦਾ, ਗੋਲੀ ਗੋਲੀ ਦੀ ਲੋੜ ਨਹੀਂ ਪੈਂਦੀ।
ਮਨ ਦੀ ਗੱਲ ਇਹ ਹੈ ਜੀ, ਗੱਲ ਤਾਂ ਇਹ ਵੀ ਤੁਹਾਡੀ ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਵੀ ਇਹਨੂੰ ਮੈਂ ਨਕਾਰਦਾ ਨਹੀਂ ਗੱਲ ਨੂੰ, ਬਿਲਕੁਲ ਬੰਦੇ ਦਾ ਮਨ ਹੋਣਾ ਚਾਹੀਦਾ। ਜੇ ਆਪਾਂ ਮਨ ਹੈ, ਕਹਿੰਦੇ ਮਨ ਜੀਤੇ ਜੁਗ ਜੀਤ, ਜੇ ਮਨ ਜਿੱਤ ਲਿਆ ਤਾਂ ਆਪਾਂ ਜੱਗ ਵੀ ਜਿੱਤ ਸਕਦੇ ਹਾਂ ਸਾਰਾ। ਰਹੀ ਗੱਲ ਹੁਣ ਇਹਦੀ ਨਸ਼ੇ ਦੀ, ਜੇ ਆਪਣਾ ਬੰਦੇ ਦੇ ਮਨ 'ਚ ਆ ਵੀ ਆਪਾਂ ਛੱਡਣਾ ਇਹਨੂੰ, ਕਲੰਕ ਨੂੰ ਮਗਰੋਂ ਲਾਹੁਣਾ, ਇਹ ਇੱਕ ਗੁਲਾਮੀ ਦੀ ਜੰਜੀਰ ਹੈ ਜੀ। ਨਸ਼ਾ ਜਿਹੜਾ ਨਾ ਗੁਲਾਮੀ ਦੀ ਜੰਜੀਰ ਹੈ। ਮੈਂ ਇਹਨਾਂ ਨੂੰ ਬੱਚਿਆਂ ਨੂੰ ਆਇਆਂ ਨੂੰ ਸਮਝਾਉਣਾ ਇਹ ਗੱਲਾਂ ਵੀ ਇਹ ਗੁਲਾਮੀ ਆ, ਤੁਹਾਨੂੰ ਕੱਲ੍ਹ ਨੂੰ ਕਿਸੇ ਨੇ ਰੋਟੀ ਨਹੀਂ ਦੇਣੀ, ਪਾਣੀ ਨਹੀਂ ਦੇਣਾ। ਜਿਹੜੇ ਚੰਗੇ ਨੌਜਵਾਨ ਕੁੜੀਆਂ ਸਾਡੀਆਂ ਅੱਜ ਉਹ ਤਾਂ ਬਾਹਰ ਬੈਠੇ ਵਿਦੇਸ਼ਾਂ 'ਚ, ਅਤੇ ਜਿਹੜੇ ਜੋ ਕੋਈ ਨਸ਼ੇ ਵਾਲੇ ਆ ਮੇਰੇ ਵਰਗੇ ਬਜ਼ੁਰਗ ਆ ਉਹ ਰਹਿ ਗਏ ਇੱਥੇ। ਅਤੇ ਤੁਸੀਂ ਵੇਖ ਲਓ ਆਪਦਾ ਸਮਾਂ ਪਛਤਾਓਗੇ। ਹੁਣ ਹੁਣ ਤੁਹਾਡੇ 'ਚ ਨੌਜਵਾਨੀ ਆ, ਹੁਣ ਬਲੱਡ ਨਵਾਂ ਹੈਗਾ, ਤੁਸੀਂ ਛੱਡ ਦਿਓਗੇ। ਆਉਣ ਲਈ ਤੁਸੀਂ ਦਵਾਈ ਬਾਹਲਾ ਨਹੀਂ, ਮੈਂ ਕਹਿੰਦਾ ਵੀਹ ਪੱਚੀ ਦਿਨ ਵੀ ਕੋਈ ਦਵਾਈ ਖਾ ਜੇ ਮੇਰੀ, ਬਾਈ ਦਿਨ, ਚੌਵੀ ਦਿਨ, ਪੱਚੀ ਦਿਨ ਬਹੁਤ ਆ ਮੇਰੇ, ਛੱਬੀ ਦਿਨ ਦਾ ਫੁੱਲ ਮੈਨੂੰ ਆ ਮੇਰਾ।
ਉਮਰ ਦੇ ਹਿਸਾਬ ਨਾਲ ਵੀ ਗੋਲੀਆਂ ਦਿੰਦੇ ਹੋ ਕਿ ਸਾਰਿਆਂ ਨੂੰ ਸਾਂਝਾ ਹੀ ਹੈ?
ਨਹੀਂ ਜੀ, ਉਮਰ ਦਾ ਲਿਹਾਜ਼ ਵੀ ਹੈਗਾ। ਜਿਵੇਂ ਹੁਣ ਬਜ਼ੁਰਗ ਹੈ, ਉਹਦਾ ਦੇਖਣਾ ਪੈਂਦਾ ਵੀ ਕਦੋਂ ਕਦੋਂ ਨਸ਼ਾ ਕਰ ਰਿਹਾ ਉਹ, ਤੇ ਉਹਨੂੰ ਕੋਈ ਤਕਲੀਫ ਨਾ ਆਵੇ। ਜਿਵੇਂ ਤੋੜ ਮੇਨ ਹੁੰਦੀ ਆ ਅਮਲੀ ਦੀ, ਅਮਲੀ ਕਹਿੰਦੇ ਸਾਨੂੰ ਤੋੜ ਨਾ ਲੱਗੇ, ਬਾਕੀ ਬਾਬਾ ਅਸੀਂ ਆਪੇ ਸਾਰ ਲਾਂਗੇ। ਨਹੀਂ, ਨੀਂਦ ਵੀ ਆਉਣਾ ਜ਼ਰੂਰੀ ਹੈ ਪੁੱਤ, ਭੁੱਖ ਵੀ ਲੱਗਣਾ ਜ਼ਰੂਰੀ ਹੈ। ਜੇ ਭੁੱਖ ਲੱਗੂ ਤਾਂ ਨੀਂਦ ਵੀ ਆਊ, ਜੇਕਰ ਤੋੜ ਨਾ ਲੱਗੀ ਤੇ ਬੰਦਾ ਨਸ਼ੇ ਵਾਲੇ ਪਾਸੇ ਨਹੀਂ ਜਾਂਦਾ। ਜੇ ਤੋੜ ਲੱਗੂਗੀ ਤਾਂ ਫਿਰ ਉਹ ਨਸ਼ਾ ਹੀ ਕਰੂ, ਹੋਰ ਕੀ ਕਰੂਗਾ।
ਕਈ ਗੋਲੀਆਂ ਦੇ ਵਿੱਚ ਸਟੀਰੋਇਡ ਵਗੈਰਾ ਮਿਲਿਆ ਹੁੰਦਾ, ਕਈ ਤਰ੍ਹਾਂ ਦੇ ਕੈਮੀਕਲ ਹੁੰਦੇ ਆ, ਜਿਵੇਂ ਕਿ ਗੋਲੀ ਖਾ ਕੇ ਬੰਦਾ ਸੋਇਆ ਹੀ ਰਹਿੰਦਾ ਸਾਰੀ ਦਿਹਾੜੀ, ਤੇ ਕੀ ਪਤਾ ਲੱਗਣਾ ਕਿ ਨਸ਼ੇ ਦੀ ਤੋੜ ਲੱਗੇਗੀ ਕਿ ਨਹੀਂ ਲੱਗੇਗੀ ਜਦ ਬੰਦਾ ਸੁੱਤਾ ਪਿਆ।
ਹੂੰ ਨਹੀਂ ਲੱਗੇਗੀ। ਬਿਲਕੁਲ ਬਿਲਕੁਲ, ਇਹ ਗੱਲ ਵੀ ਤੁਹਾਡੀ ਮੈਂ ਮਤਲਬ ਇਹਨੂੰ ਵੀ ਮੈਂ ਨਕਾਰਦਾ ਨਹੀਂ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੁਣ ਇੱਕ ਲੱਖ ਨਹੀਂ ਕਿ ਇੱਕ ਕਰੋੜ ਡਾਕਟਰ ਬੈਠਾ ਮੇਰੇ ਵਰਗਾ, ਜਣਾ ਕਣੇ ਮਸ਼ਹੂਰੀ ਪਾਉਣ ਦਾ ਦੇ ਕੇ ਦੋ ਤਿੰਨ ਹਜ਼ਾਰ ਮੀਡੀਆ ਦੇ ਵਿੱਚ ਇੱਥੇ ਮਾੜਾ ਜਿਹਾ ਐਡ ਪਾਤੀ, ਲੈ ਵੀ ਮੈਂ ਦਾਅਵਾ, ਉਹ ਦਾਅਵੇ ਸਾਰੇ ਖੋਖਲੇ ਨੇ। ਪੌਚਾਂ ਵਾਲੇ ਵੀ ਮੇਰੇ ਕੋਲੇ ਆ, ਇੱਥੇ ਪੌਚ ਵੀ ਰੱਖ ਕੇ ਗਿਆ ਕੋਈ ਬੰਦਾ ਮੇਰੇ ਕੋਲੇ, ਪੁੜੀਆਂ ਵਾਲੇ ਵੀ ਮੇਰੇ ਕੋਲੇ ਆ, ਖੁੱਲੀ ਵਾਲੇ ਵੀ ਮੇਰੇ ਕੋਲੇ ਆ। ਆਖਰ ਨੂੰ ਕੋਈ ਸਾਲ ਨੂੰ ਆ ਜਾਏ, ਕੋਈ ਦੋਵਾਂ ਨੂੰ ਆ ਜਾਏ, ਘੁੰਮ ਕੇ ਆਉਣਾ ਸਾਧ ਕੋਲੇ ਹੀ ਆ। ਜਿਹੜਾ ਬੰਦਾ ਰੋਜ਼ ਦੇ ਦੋ ਢਾਈ ਸੌ ਫੋਨ ਸੁਣਦਾ ਤਾਂ ਤੁਸੀਂ ਦੇਖੋ ਵੀ ਦਿਹਾੜੀ ਦਾ ਢਾਈ ਸੌ ਫੋਨ ਮੈਂ ਸੁਣ ਕੇ, ਮੇਰੇ ਕੋਲ ਨੋਟ ਹੈ, ਵਿਦੇਸ਼ਾਂ 'ਚ ਵੀ ਮੇਰੀ ਦਵਾਈ ਜਾਂਦੀ ਆ। ਮੇਰੀ ਦਵਾਈ ਜਿੱਥੇ ਮਰਜ਼ੀ ਕੋਈ ਚੈੱਕ ਕਰਾ ਲੇ। ਮੇਰੇ ਕੋਲੇ ਚੰਗੇ ਚੰਗੇ ਮਤਲਬ ਮੁਲਾਜ਼ਮ ਵੀ ਆਉਂਦੇ, ਦਵਾਈ ਲੈ ਕੇ ਗਏ ਆ, ਹਜ਼ਾਰਾਂ ਹੀ ਖਾ ਗਏ ਆ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆ ਤੇ ਹਜ਼ਾਰਾਂ 'ਚ ਮੁਲਾਜ਼ਮ ਹੈ। ਉਹ ਮੁਲਾਜ਼ਮਾਂ ਨੂੰ ਮੈਂ ਪੁੱਛਿਆ, ਮੈਂ ਤੁਸੀਂ ਜਿੱਥੇ ਮਰਜ਼ੀ ਇਹਨੂੰ ਭੇਜ ਦਿਓ, ਪਟਿਆਲੇ ਭੇਜ ਦਿਓ ਚੈੱਕ ਲਈ, ਜਿੱਥੇ ਮਰਜ਼ੀ ਦਿੱਲੀ ਭੇਜ ਦਿਓ, ਜੇ ਮੇਰੀ ਦਵਾਈ 'ਚ ਨਸ਼ਾ ਪਾਇਆ ਗਿਆ ਤੇ ਬਿਲਕੁਲ ਮੈਨੂੰ ਹੱਕ ਨਹੀਂ ਗਾ। ਮੈਂ ਆਪਦੇ ਪੰਜਾਬ ਦੇ ਪੁੱਤਾਂ ਨੂੰ ਬਚਾਉਣਾ ਕਿ ਬਲਕਿ ਮਾਰਨਾ ਨਹੀਂ। ਮੈਂ ਮੇਰੀ ਦਵਾਈ ਇੱਦਾਂ ਦੀ ਆ, ਦੇਸੀ ਦਵਾਈ ਆ, ਪੰਸਾਰੀਆਂ ਦੀ ਦਵਾਈ ਆ। ਇਹ ਮੈਂ ਹੱਕ ਥਾਪੜ ਕੇ ਕਹਿੰਦਾ, ਤਾਂਹੀਓ ਤਾਂ ਮੈਂ ਦਾਅਵਾ ਕਰਦਾ, ਜੇਕਰ ਇਹਦੇ ਵਿੱਚ ਕੁਛ ਮੈਨੂੰ ਦਿਖਦਾ ਇਸ ਤਰ੍ਹਾਂ ਦੀ ਗੱਲ, ਮੈਂ ਬਿਲਕੁਲ ਇਹ ਕੰਮ ਨਹੀਂ ਕਰਦਾ। ਠੀਕ ਹੈ ਜੀ।
ਅ, ਕਰਦੇ ਤਾਂ ਤੁਸੀਂ ਵੀ ਹੱਥੀਂ ਤਿਆਰ ਹੋ, ਜਿਵੇਂ ਕਿ ਅੱਜ ਕੱਲ੍ਹ ਤਾਂ ਕਈ ਵੈਦ ਇੱਦਾਂ ਦੇ ਹੁੰਦੇ ਆ ਜੋ ਕਿ ਔਨਲਾਈਨ ਬੈਠ ਕੇ ਦੇਸੀ ਘਰੇਲੂ ਉਪਾਏ ਦੇ ਦਿੰਦੇ ਨੇ, ਨੁਸਖੇ ਦੇ ਦਿੰਦੇ ਨੇ, ਜੋ ਕਈ ਬੰਦੇ ਮਤਲਬ ਯੂਜ਼ ਵੀ ਕਰਕੇ ਦੇਖਦੇ ਨੇ, ਬਟ ਆਰਾਮ ਉਰਾਮ ਨਹੀਂ ਪੈਂਦਾ ਕਈ ਵਾਰੀ। ਇਹ ਇਹਦਾ ਕੀ ਚੱਕਰ ਹੁੰਦਾ ਬਾਬਾ ਜੀ, ਉਹ ਵੀ ਦੱਸੋ।
ਇਹਦੇ ਵਿੱਚ ਇਹ ਹੈ ਜੀ ਗੱਲ, ਜਦੋਂ ਹੁਣ ਮੈਂ ਵੀ ਬੋਲ ਦਿੰਦਾ ਇੱਥੋਂ ਪੰਜ ਚਾਰ ਨੁਕਤੇ, ਮੈਂ ਦੱਸਦਾ ਨਹੀਂ ਕੁਛ ਵੀ, ਮੈਂ ਐਂ ਦੱਸ ਦੂੰ ਵੀ ਆਹ ਆਹ ਚੀਜ਼ਾਂ ਜੜੀਆਂ ਬੂਟੀਆਂ ਲਿਖ ਲਓ ਤੇ ਆਹ ਚੀਜ਼ ਨੂੰ ਐਂ ਹੋ ਜੂ।
ਹੂੰ
ਉਹਨੂੰ ਨਾ ਤਾਂ ਮੈਂ ਇਹ ਦੱਸਣਾ ਵੀ ਤੁਸੀਂ ਖਾਣੀ ਕਦੋਂ ਆ, ਵੀ ਖਾਣੇ ਤੋਂ ਪਹਿਲਾਂ ਕਿ ਬਾਅਦ 'ਚ, ਨਾ ਮੈਂ ਉਹਨਾਂ ਨੂੰ ਕੋਈ ਟਾਈਮ ਦੇਣਾ ਉਹਦਾ ਵੀ ਇੱਕ ਵਾਰਾਂ ਖਾਣੀ ਕਿ ਦੋ ਵਾਰਾਂ ਖਾਣੀ ਆ। ਬਸ ਇਕੱਲਾ ਉਹ ਉਹਦੇ ਵਿੱਚੋਂ ਜਿਵੇਂ ਸ਼ੇਰ ਨੇ ਬਿੱਲੀ ਨੂੰ ਦੱਸਤਾ ਸਾਰੇ ਦਾਅ ਪੇਚ, ਇੱਕ ਦਾ ਨਹੀਂ ਦੱਸਿਆ ਤਾਂ ਚੜ੍ਹਨ ਵਾਲਾ, ਉਵੇਂ ਉਹ ਇੱਕ ਦਾ ਆਪਦੇ ਕੋਲੇ ਰੱਖ ਲੈਂਦੇ ਆ ਉਹ ਦਵਾਈਆਂ। ਫਿਰ ਇੱਥੇ ਆਪਾਂ ਥੋੜ੍ਹੀ ਜਿਹੀ ਗੱਲ ਕਰ ਹੀ ਲੈਂਦੇ ਹਾਂ ਇੱਕ ਮਿੰਟ ਲਾ ਕੇ। ਇੱਕ ਮੁੰਡਾ ਆ ਗਿਆ ਮੇਰੇ ਕੋਲ ਮੁਕਤਸਰ ਦਾ, ਬਾਬਾ ਜੀ ਮੈਂ ਨਾ ਪੱਥਰੀ ਦੀ ਦਵਾਈ ਪੜ੍ਹ ਲਈ ਉੱਤੋਂ, ਇੱਥੋਂ ਉੱਤੋਂ ਇਹਦੇ YouTube ਤੋਂ ਪੜ੍ਹ ਕੇ ਤੇ ਮੈਂ ਦਵਾਈ ਤਿਆਰ ਕਰਕੇ ਖਾ ਲਈ ਤੇ ਮੇਰੇ ਨਾ ਹੁਣ ਦਰਦ ਹੋਈ ਜਾਂਦਾ ਤੇ ਮੈਂ ਫਲਾਣੇ ਡਾਕਟਰ ਕੋਲ ਦਵਾਈ ਲੈ ਆਇਆ।
ਜੀ। ਹੂੰ
ਮੈਂ ਕਿਹਾ ਫੇਰ ਜਿਹਦੀ ਤੂੰ ਐਡ 'ਤੇ ਦਵਾਈ ਤਿਆਰ ਕੀਤੀ ਉਹਨੂੰ ਫੋਨ ਕਰ ਖਾਂ।
ਹੂੰ
ਉਹ ਇਹ ਬਿਲਕੁਲ ਉਹ ਵੀ ਝੂਠ ਤਫਾਨੀ ਹੈ, ਉਹਦੇ ਵਿੱਚ ਕੋਈ ਐਡੀ ਕੋਈ ਗੱਲ ਨਹੀਂ ਹੈਗੀ। ਫਿਰ ਉਹ ਐਂਡ 'ਤੇ ਕੀ ਕਹਿੰਦੇ ਮੇਰੇ ਵਰਗੇ, ਇਹ ਦਵਾਈ ਜੀ ਸਾਡੇ ਕੋਲੋਂ ਤਿਆਰ ਮਿਲੂਗੀ ਤੁਹਾਨੂੰ, ਸਾਡਾ ਟੈਲੀਫੋਨ ਨੰਬਰ ਹੈ। ਜੇ ਤੁਸੀਂ ਨੁਕਤਾ ਹੀ ਦੇਤਾ ਤੇ ਫਿਰ ਤੁਸੀਂ ਆਪਦੀ ਐਡ ਕਾਹਤੋਂ ਦਿੰਦੇ ਆ ਵੀ ਸਾਡੇ ਕੋਲ ਦਵਾਈ ਤਿਆਰ ਪਈ ਆ? ਜੇ ਕਿਸੇ ਦਾ ਭਲਾ ਕਰਦੇ ਆ ਤੇ ਫਿਰ ਦੁਬਾਰੇ ਕਾਹਤੋਂ ਕਹਿੰਦੇ ਵੀ ਆ ਜਾਓ ਸਾਡੇ ਕੋਲ ਤਿਆਰ ਮਿਲੂਗੀ?
ਗੱਲ ਤਾਂ ਸਹੀ ਹੈ।
ਇਹਦੇ ਵਿੱਚ ਇਹ ਹੈ ਜੀ, ਇਹ ਗੱਲਾਂ ਸਾਰੀਆਂ ਖੋਖਲੀਆਂ, ਇਹਦੇ ਵਿੱਚ ਕੋਈ ਦਮ ਨਹੀਂ। ਮੈਂ ਬੇਨਤੀ ਹੱਥ ਬੰਨ੍ਹ ਕੇ ਕਰਦਾ ਆਪਦੇ ਭਰਾਵਾਂ ਨੂੰ, ਆਪਦੇ ਬੱਚਿਆਂ ਨੂੰ ਵੀ ਤੁਸੀਂ ਇੱਕ ਵਾਰ ਮੇਰੇ ਕੋਲੇ, ਜੇ ਕੋਈ ਗਰੀਬ ਆ ਤਾਂ ਵੀ ਕੋਈ ਨਹੀਂ, ਜੇ ਅਮੀਰ ਆ ਤਾਂ ਵੀ ਕੋਈ ਨਹੀਂ, ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਆ ਮੇਰੇ। ਜੇ ਕੋਈ ਉਹੋ ਜਿਹਾ ਬੱਚਾ ਆਉਂਦਾ ਗਰੀਬ ਤਾਂ ਮੈਂ ਉਹੋ ਜਿਹਾ ਹੀ ਕੰਮ ਕਰ ਲੈਂਦਾ, ਕੋਈ ਗੱਲ ਨਹੀਂ।
ਸੇਵਾ ਵਾਲੀ ਭਾਵਨਾ ਰੱਖ ਕੇ।
ਵੀ ਸੇਵਾ ਵਾਲੀ ਭਾਵਨਾ ਵੀ ਆ। ਮੈਨੂੰ ਇੱਕੋ ਇੱਕ ਆ, ਮੇਰੇ ਬੱਚੇ ਪੰਜਾਬ ਦੇ, ਮੇਰੇ ਮੁਲਕ ਦੇ ਬੱਚੇ ਬਚ ਜਾਣ ਅਤੇ ਮੇਰੀ ਆਉਣ ਵਾਲੀ ਜਿਹੜੀ ਨਸਲ ਹੈ, ਮਤਲਬ ਜਿਵੇਂ ਪੋਤਾ ਪੋਤੀ ਆ, ਉਹ ਚੰਗੀ ਤਰ੍ਹਾਂ ਪਲ ਜਾਣ ਅਤੇ ਉਹ ਸਾਂਭ ਸੰਭਾਈ ਹੋ ਜਾਏ। ਕੋਈ ਵੀ ਬੱਚਾ ਅੱਜ ਨਸ਼ੇ 'ਤੇ ਨਾ ਲੱਗੇ ਅਤੇ ਜਿਹੜੇ ਬੱਚੇ ਆ ਉਹਨਾਂ ਦੀਆਂ ਨਸਲਾਂ ਉਹ ਜਿਉਂਦੀਆਂ ਜਾਗਦੀਆਂ ਰਹਿ ਸਕਣ।
ਚਲੋ ਮਰਦਾਨਾ ਕਮਜ਼ੋਰੀ ਦੀ ਆਪਾਂ ਗੱਲ ਕਰ ਲਈ, ਅਤੇ ਔਰਤਾਂ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ, P C O D, P C O S ਅਤੇ ਕਈ ਗੁਪਤ ਰੋਗ ਇੱਦਾਂ ਦੇ ਹੋ ਜਾਂਦੇ ਨੇ ਕਿ ਅੰਦਰ ਇਨਫੈਕਸ਼ਨ ਇੰਨੀ ਜ਼ਿਆਦਾ ਵੱਧ ਜਾਂਦੀ, ਉਹ ਵੀ ਨਹੀਂ ਕਈ ਵਾਰ ਦੱਸਿਆ ਜਾਂਦਾ, ਠੀਕ ਹੈ, ਅਤੇ ਉਸ ਬਾਰੇ ਕਿਵੇਂ ਦੇਖਦੇ ਹੋ? ਉਸ ਦੀ ਵੀ ਦਵਾਈ ਹੈ ਤੁਹਾਡੇ ਕੋਲ?
ਜੀ। ਉਹ ਉਹ ਵੀ ਦਵਾਈ ਆਪਣੇ ਕੋਲੇ ਆ। ਉਹ ਪੁੱਤ ਜਦੋਂ ਆਉਂਦੀਆਂ ਸਾਡੀਆਂ, ਹੁਣ ਮੈਂ ਜਿਵੇਂ ਬੈਠਾ, ਮੇਰੇ ਕੋਲੇ ਜੇ ਕੋਈ ਕੁੜੀ ਆਉਂਦੀ ਆ ਉਹ ਸਾਡੀ ਧੀ ਆ, ਜੇ ਸਾਡੇ ਕੋਈ ਵੱਡੀ ਆ ਤਾਂ ਉਹ ਸਾਡੀ ਮਾਂ ਹੈ, ਠੀਕ ਆ। ਮੈਂ ਹਰ ਇੱਕ ਨੂੰ ਆਪਦੀ ਧੀ, ਭੈਣ, ਮਾਂ ਦੇ ਸਮਾਨ ਸਮਝ ਕੇ, ਕਿਉਂਕਿ ਇਹ ਜਿਹੜਾ ਲੋਕ ਸਾਰੇ ਇੱਕੋ ਜਿਹੇ ਨਹੀਂ ਹੈਗੇ। ਮੇਰੇ ਕੋਲੇ ਤੁਸੀਂ ਗੱਲ ਕਰ ਲਓ, ਮੈਂ ਬੋਲੀ ਜਾਂਦਾ ਅਤੇ ਲੋਕ ਇੰਨੇ ਖੁਸ਼ ਹੁੰਦੇ ਵੀ ਬਾਬੇ ਕੋਲੇ ਕੁੜੀ ਜਾ ਵੜੇ, ਕੋਈ ਬੁੜੀ ਜਾ ਵੜੇ। ਮੇਰੀ ਸਾਰਿਆਂ ਲਈ ਇੱਕ ਹੀ ਨਜ਼ਰ ਹੈ, ਕਿਉਂਕਿ ਸਾਡੀਆਂ ਧੀਆਂ ਭੈਣਾਂ, ਜੇ ਅਸੀਂ ਉਹਨਾਂ ਨੂੰ ਮਤਲਬ ਮਾੜੀ ਨਜ਼ਰ ਨਾਲ ਝਾਕਾਂਗੇ ਜਾਂ ਉਹਨਾਂ ਨੂੰ ਬੁਰਾ ਭਲਾ ਬੋਲਾਂਗੇ ਤਾਂ ਸਾਡੀ ਤਾਂ ਲੋਕ ਹੱਥ ਨੂੰ ਬੋਰੀ ਬਿਸਤਰਾ ਚੱਕ ਕੇ ਬਾਹਰ ਮਾਰਨਗੇ। ਨਹੀਂ, ਇਹੋ ਜਿਹਾ ਕੰਮ ਕੋਈ ਨਹੀਂ ਮੇਰੇ ਕੋਲੇ। ਮੇਰੇ ਕੋਲੇ ਕੋਈ ਵੀ ਕੁੜੀ ਬੁੜੀ ਆਉਂਦੀ ਆ, ਉਹਦਾ ਦੁੱਖ ਦੱਸਦੀ, ਮੈਂ ਉਹਦਾ ਦੁੱਖ ਸੁਣਦਾ, ਉਹਨੂੰ ਦਵਾਈ ਦਿੰਦਾ। ਆਹ ਪਈ ਆ ਤੁਹਾਡੀ ਬੈਗ ਦਵਾਈ ਆ ਵੀ ਉੱਪਰ ਪਈ ਉਹਨਾਂ ਦੀ ਬੁੜੀਆਂ ਵਾਲੀ ਅਤੇ ਇੱਕ ਆਹ ਪਈ ਆਪਣੀ ਨੀਚੇ।
ਜੀ।
ਜਦੋਂ ਵੀ ਕੋਈ ਆਉਂਦੀ ਆ ਬੁੜੀ, ਕੋਈ ਸੱਠ ਸਾਲ ਦੀ ਆ, ਕੋਈ ਪੈਂਹਠ ਸਾਲ ਦੀ, ਜਾਂ ਕੋਈ ਨੌਜਵਾਨ ਕੁੜੀ ਆ, ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਬੱਚੇ ਆ, ਉਹਨਾਂ ਨੂੰ ਵੀ ਜ਼ਿਆਦਾ ਪ੍ਰੋਬਲਮ ਹੈ ਇਹ, ਕਿਉਂਕਿ ਗਰਮੈਸ਼ ਅੰਦਰ ਬਾਹਲੀ ਬਣ ਜਾਂਦੀ ਆ, ਉਹਦੇ ਨਾਲ ਜਿਹੜੀ ਇਨਫੈਕਸ਼ਨ ਅਤੇ ਨੰਬਰ ਦੋ ਜਿਹੜਾ ਪਾਣੀ ਪੈਣਾ।
ਜੀ। ਜੀ ਬਿਲਕੁਲ।
ਬੁੜੀ ਦੇ ਸਿਰ ਦਾ ਵੱਟਾ ਉਹ ਚੀਜ਼, ਜਿਵੇਂ ਬੰਦੇ ਨੂੰ ਧਾਤ ਪੈਂਦੀ ਅਤੇ ਬੁੜੀ ਨੂੰ ਇਹ ਇਹ ਇੱਕੋ ਹੀ ਚੀਜ਼ ਆ। ਮੇਰੇ ਕੋਲ ਇਹੋ ਜਿਹੀ ਦੇਸੀ ਦਵਾਈ ਆ ਜਿਹੜੀ ਕਿ ਪਹਿਲੇ ਦਿਨ ਤੋਂ ਹੀ ਰੋਕ ਦਿੰਦੀ ਆ। ਮੇਰੇ ਕੋਲ ਇਹੋ ਜਿਹੀਆਂ ਦਵਾਈਆਂ ਪਈਆਂ, ਜਿਵੇਂ ਕਿ ਮੰਨ ਲਓ ਸ਼ੂਗਰ ਹੈ, ਸ਼ੂਗਰ ਦੀ ਦਵਾਈ ਤਿੰਨ ਮਹੀਨੇ ਬੰਦਾ ਮੇਰੀ ਖਾ ਲੇ, ਮੇਰਾ ਲਿਖਤੀ ਰੂਪ ਦੇ ਵਿੱਚ ਕਹਿਣਾ, ਮੈਂ ਜੇ ਪੈਸੇ ਲੈਣਾ ਨਾ ਦਵਾਈ ਦੇ ਤਾਂ ਮੈਂ ਦੂਣੇ ਪੈਸੇ ਮੋੜੂੰਗਾ, ਉਹਦੀ ਮਿਹਨਤ ਵੀ ਨਾਲ ਦਿਹਾੜੀਆਂ ਵੀ ਗਿਣ ਕੇ ਲਿਖ ਕੇ ਅਤੇ ਓਨੇ ਪੈਸੇ ਵੀ ਮੋੜੂੰਗਾ। ਰਹੀ ਗੱਲ ਮੇਰੇ ਕੋਲੇ ਮਰਦਾਨਾ ਤਾਕਤ ਵਾਲੀਆਂ ਪਈਆਂ ਦਵਾਈਆਂ, ਅਤੇ ਆਪਣੇ ਕੋਲੇ ਮਤਲਬ ਵੀ ਜਿਵੇਂ ਸ਼ੂਗਰ, ਇਹ ਚੰਬਲ ਜਾਂ ਆਪਣੀ ਖਾਂਸੀ, ਖਾਂਸੀ ਦੀ ਤਾਂ ਇਹੋ ਜਿਹੀ ਦਵਾਈ ਆ, ਤੱਤੇ ਪਾਣੀ ਨਾਲ ਲੈ ਲੇ ਮੇਰੀ ਦੋ ਟਾਈਮ ਅਤੇ ਉਹ ਪਤਾ ਲੱਗ ਜਾਂਦਾ ਚਾਰਾਂ ਘੰਟਿਆਂ ਦੇ ਵਿੱਚ ਵੀ ਖਾਂਸੀ ਕਿੱਧਰ ਉੱਡ ਗਈ ਖੰਭ ਲਾ ਕੇ।
ਸਿਰਫ ਚਾਰ ਘੰਟੇ ਦੇ ਵਿੱਚ ਖਾਂਸੀ ਦਾ?
ਸਿਰਫ ਚਾਰ ਘੰਟੇ 'ਚ। ਤਾਂ ਨਾਲੇ ਕੀਮਤ ਕਿੰਨੀ ਆ? ਸੌ ਕੁ ਰੁਪਈਆ ਕੀਮਤ ਆ ਉਹ ਸ਼ੀਸ਼ੀ ਦੀ।
ਹੂੰ।
ਇੱਕ ਸੌ ਰੁਪਈਏ ਨਾਲ ਮੈਂ ਇੱਕ ਇੱਕ ਪਰਿਵਾਰ ਦੇ ਵਿੱਚ ਮੈਂ ਆਪ ਸੁਣਿਆ, ਇੱਥੇ ਇੱਕ ਮਾਤਾ ਆਈ, ਬਾਬਾ ਦੋ ਸ਼ੀਸ਼ੀਆਂ ਦੇ ਦੇ। ਮੈਂ ਕੀ ਗੱਲ ਹੋ ਗਈ? ਬਾਬਾ ਅਸੀਂ ਗੁਆਂਢੀਆਂ ਨੂੰ ਪਿਆ ਦੀ, ਨਾਲੇ ਆਪ ਪੀਤੀ, ਕਹਿੰਦੇ ਸਾਡੇ ਘਰੋਂ ਜਾਂਦੀ ਨਹੀਂ ਜੀ, ਖੂਹ ਖੂਹ ਕੋਈ ਨਾ ਕੋਈ ਕਰੀ ਜਾਂਦਾ ਹੁੰਦਾ ਸੀ। ਮੈਂ ਕਿਹਾ ਵਾਜਬ ਰੇਟ ਹੈ, ਮੈਨੂੰ ਪਚਾਨਵੇਂ ਰੁਪਇਆਂ ਦੀ ਮਿਲਦੀ, ਮੈਂ ਸੌ ਦੀ ਵੇਚ ਦੇਣਾ, ਪੰਜ ਰੁਪਏ ਸਿਰਫ ਇੱਕ ਕਮਾਈ ਕਰਕੇ ਆਪਦੀ, ਵੀ ਬਾਹਲਾ ਵੀ ਨਹੀਂ।
ਹੂੰ। ਜੀ।
ਅਤੇ ਜੇ ਕੋਈ ਗਰੀਬ ਹੈ ਉਹ ਮੈਨੂੰ ਕਹਦੇ ਬਾਬਾ ਪੰਜਾਹ ਲੈ ਲਾ, ਮੈਂ ਕਹਿਣਾ ਕੋਈ ਨਹੀਂ, ਤੂੰ ਆਹ ਵੀ ਰੱਖ ਲੈ, ਇਹਦੀ ਖੰਡ ਲੈ ਲਈ ਉੱਥੋਂ ਅਤੇ ਆਹ ਸ਼ੀਸ਼ੀ ਲੈ ਜਾ।
ਹੂੰ।
ਮੈਂ ਇਹੋ ਜਿਹਾ ਵੀ ਬੰਦਾ, ਮੈਂ ਸਾਰਿਆਂ ਐ ਨਹੀਂ ਵੀ ਵੀ ਆਪਾਂ ਪੈਸੇ ਮਾਰੇ ਬੈਠੇ, ਨਹੀਂ ਨਹੀਂ। ਜੇ ਕੋਈ ਗਰੀਬ ਬੱਚਾ ਅੱਜ ਵੀ ਮੇਰੀ ਆਵਾਜ਼ ਸੁਣਦਾ ਹੈ ਨਸ਼ੇ ਵਾਲਾ, ਉਹ ਮੈਨੂੰ ਥੋੜ੍ਹੇ ਤੋਂ ਥੋੜ੍ਹੇ ਪੈਸੇ ਦੇ ਦੇ।
ਦਮੇ ਦਾ ਇਲਾਜ ਕਿਵੇਂ ਹੈ?
ਦਮੇ ਦਾ ਹੈਗਾ ਜੀ, ਮੈਂ ਤੁਹਾਨੂੰ ਦੱਸਦਾ ਵੀ ਉਹਦੇ ਵਿੱਚ ਕੁਛ ਤਾਂ ਮੈਂ ਦਵਾਈ ਦਿੰਦਾ ਅਤੇ ਇੱਕ ਨੁਕਤਾ ਦਿੰਦਾ ਨਾਲ।
ਹੂੰ।
ਔਨ ਕੈਮਰਾ ਦੱਸ ਸਕਦੇ ਹੋ?
ਹਾਂਜੀ, ਦੱਸ ਸਕਦਾ ਉਹ ਜਿਹੜਾ ਆਪਣਾ ਅਦਕਰ ਹੁੰਦਾ ਜੀ, ਅਦਕਰ ਦਾ ਪਾਣੀ ਕੁੱਟ ਕੇ ਕੱਢ ਕੇ ਦੋ ਚਮਚੇ ਅਦਕਰ ਦੇ ਪਾਣੀ ਦੇ ਤੇ ਦੋ ਚਮਚੇ ਵਿੱਚ ਪਾਉਣੇ ਆਪਾਂ ਸ਼ਹਿਦ ਦੇ, ਉਹਨੂੰ ਰਲਾ ਲੈਣਾ ਕੌਲੀ ਦੇ ਵਿੱਚ, ਰਲਾ ਕੇ ਤਲੀ 'ਤੇ ਪਾ ਲੈਣਾ।
ਜੀ। ਹੂੰ
ਤਲੀ 'ਤੇ ਪਾ ਕੇ ਉਹਨੂੰ ਐਂ ਕਰਕੇ ਚੱਟਣਾ, ਮਤਲਬ ਵੀ ਘੜੀ ਦੇ ਦੋ ਕੁ ਮਿੰਟਾਂ ਬਾਅਦ ਚੱਟਣਾ, ਹੌਲੀ ਹੌਲੀ ਧੀਰੇ ਧੀਰੇ, ਜਾਣੀ ਮੰਨ ਲਓ ਵੀ ਉਹਨੂੰ ਦਸ ਮਿੰਟ ਲੱਗ ਜਾਣ। ਅਤੇ ਬਾਕੀ ਮੇਰੀ ਦਵਾਈ ਆ ਨਾਲ ਦਿੰਦਾ ਮੈਂ, ਬਿਲਕੁਲ ਦਮੇ ਨੂੰ ਅਸ਼ਾਂਤੀ ਮਿਲ ਜਾਂਦੀ ਆ। ਨਹੀਂ ਤਾਂ ਇਹ ਬਿਮਾਰੀ ਨਾਮੁਰਾਦ ਬਿਮਾਰੀ ਆ। ਇਹ ਵੀ ਵੀ ਮਤਲਬ ਜਿਹੜੇ ਪੁਰਾਣੇ ਬਜ਼ੁਰਗਾਂ ਨੂੰ ਹੁੰਦਾ ਸੀ ਦਮਾ, ਹੁਣ ਤਾਂ ਬਹੁਤ ਘੱਟ ਹੈ।
ਹੂੰ ਜੀ।
ਅਤੇ ਕੋਈ ਪੁਰਾਣਾ ਬੰਦਾ ਹੁੰਦਾ ਇੱਕ ਅੱਧਾ ਪਿੰਡ ਦੇ ਵਿੱਚ ਕੋਈ ਜਾਂ ਦੋ, ਮੰਨ ਲਓ ਹਰ ਇੱਕ ਪਿੰਡ 'ਚ ਦੋ ਚਾਰ ਪਾਏ ਜਾਂਦੇ ਆ। ਕਾਲਾ ਪੀਲੀਆ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਨਾ ਆਇਆਂ ਨੂੰ ਇੱਥੇ ਨਾ ਲੁੱਟੇ ਜਾਏ ਜੋ, ਐਵੇਂ ਨਾ ਕੋਈ ਮੇਰੇ ਵਰਗੇ ਨੂੰ ਤੁਸੀਂ ਦੇ ਦਿਓ ਜੋ ਦਸਾਂ ਪੰਜਾਂ। ਮੈਂ ਕਹਿੰਦਾ ਠੱਗ ਆ, ਮੈਂ ਵੀ ਵਿੱਚ ਆ ਉਹਨਾਂ ਦੇ। ਇਹ ਨਾ ਕਹੋ ਜੋ ਵੀ ਲੀੜੇ ਮੈਂ ਪਾਲੇ ਸਾਧਾਂ ਵਾਲੇ ਤੇ ਵੀ ਮੈਂ ਉਹਨਾਂ 'ਚ ਕੈਟਾਗਰੀ 'ਚ ਨਹੀਂ, ਮੈਂ ਆਪਦੇ ਆਪ ਨੂੰ ਵੀ ਉਹਨਾਂ ਵਿੱਚ ਹੀ ਗਿਣਦਾ। ਠੀਕ ਹੈ ਜੀ। ਜੇਕਰ ਆਪਾਂ ਇਹ ਨਹੀਂ ਜੇ ਸਾਰੇ ਮੈਂ ਕਹਿੰਦਾ ਠੱਗ ਹੈ, ਸਾਰੇ ਠੱਗ ਕਿਵੇਂ ਆ, ਉਹਨਾਂ ਵਿੱਚ ਚੰਗੇ ਲੋਕ ਕੌਣ ਨੇ ਉਹ ਵੀ ਸਾਨੂੰ ਪਤਾ ਜਿਹੜੇ
ਕਿਵੇਂ ਪਹਿਚਾਨ ਸਕਦੇ ਆਪਾਂ ਕਿ ਕੌਣ ਸਹੀ ਹੈ, ਕਿਹਨੂੰ ਨੌਲੇਜ ਹੈ, ਸਹੀ ਗੱਲ ਕਰਦਾ ਬੰਦਾ?
ਜੀ ਹਾਂ, ਉਹਦੀ ਐਂ ਜੀ, ਉਹ ਪਤਾ ਕੀ ਆ, ਜਦੋਂ ਆਪਾਂ ਕਿਸੇ ਦੇ ਜਾ ਕੇ ਦਵਾਈ ਜਾਂ ਡਾਕਟਰ ਦੇ ਕਿਤੇ ਖੜ੍ਹਦੇ ਹਾਂ, ਇੱਕ ਡਾਕਟਰ ਆਪਦੇ ਨਾਲ, ਹੁਣ ਮੈਂ ਵੀ ਬਹਾਉਣ ਨੂੰ ਤਾਂ ਚਾਰ ਬੰਦੇ ਇੱਥੇ ਲਿਆ ਕੇ ਬਹਾ ਦੂੰਗਾ ਮਸ਼ਹੂਰੀ ਕਰ ਲਈ, ਉਹ ਕਹੂਗਾ ਜੀ ਮੈਂ ਵੀ ਬਾਬੇ ਦੀ ਦਵਾਈ ਖਾਧੀ ਆ, ਬਹੁਤ ਚੰਗੀ ਆ, ਤੁਸੀਂ ਵੀ ਕਹਿ ਤਾ ਬਾਬੇ ਦੀ ਦਵਾਈ ਬਹੁਤ ਚੰਗੀ ਆ। ਉਹ ਤਾਂ ਮੇਰੇ ਜਾਣੀ ਕਿ ਭਾੜੇ ਦੇ ਖਰੀਦੇ ਹੋਏ ਲੋਕ ਨੇ, ਉਹ ਨਾਲ ਬਹਾ ਕੇ ਇੱਦਾਂ ਐਡ ਪਾਉਂਦੇ ਆ।
ਹੂੰ
ਤੁਸੀਂ ਉਹਨਾਂ ਤੋਂ ਬਚੋ, ਉਹ ਪੱਲੇ ਡੱਕਾ ਨਹੀਂ ਉਹਨਾਂ ਦੇ। ਨਹੀਂ ਤਾਂ ਸਾਨੂੰ, ਮੈਂ ਇੱਕ ਮਿੰਟ ਇਕੱਲਾ ਹੀ ਬੋਲਦਾ ਜਦੋਂ ਬੋਲਦਾ, ਮੈਨੂੰ ਕੋਈ ਲੋੜ ਨਹੀਂ, ਮੇਰੇ ਕੋਲ ਵੀ ਹੈਗੇ ਬੰਦੇ, ਮੈਂ ਤਾਂ ਐਂ ਤਾਂ ਪੰਜਾਹ ਇਕੱਠੇ ਕਰ ਲੂੰ, ਪਰ ਨਹੀਂ ਕੋਈ ਫਾਇਦਾ ਉਹਦਾ। ਠੀਕ ਹੈ ਜੀ। ਇਹ ਪਛਾਣਨ ਦੀ ਲੋੜ ਹੈ, ਪਹਿਲਾਂ ਦੇਖੋ ਬੰਦੇ ਦੇ ਵੀ ਉਹ ਹੈਗਾ ਇਸ ਕੈਟਾਗਰੀ ਦਾ ਜਾਂ ਇਸ ਲਾਇਕ ਹੈਗਾ ਜਿਹੜੀ ਦਵਾਈ ਖਾ ਰਹੇ ਅਸੀਂ ਜਾਂ ਲੈ ਰਹੇ ਹਾਂ। ਸਾਨੂੰ ਆਹ ਦਵਾਈ ਭਾਵੇਂ ਦੀ ਤੂੰ ਕੁੜੀਏ ਮੇਰੀ ਖਾ ਲਈ, ਦੋ ਸੌ ਕੈਪਸੂਲ ਖਾ ਲਈ, ਮੇਰਾ ਤੈਨੂੰ ਕੁਛ ਹੋ ਗਿਆ ਤਾਂ ਕਹਿ ਦੀ, ਫਿਰ ਮੇਰੇ ਨਾਲ ਗੱਲ ਕਰੀ। ਕੋਈ ਬੱਚਾ ਪੰਜ ਸਾਲ ਤੋਂ ਵੱਡਾ ਹੋਵੇ, ਕੋਈ ਮਰਜ਼ੀ ਖਾ ਲੇ ਦਵਾਈ, ਉਹ ਆ ਦਵਾਈ ਸਾਨੂੰ ਮਾਣ ਹੈ। ਅਤੇ ਜਿਹੜੀ ਉਹ ਦਵਾਈ ਆ ਵੀ ਤੂੰ ਤੈਨੂੰ ਦੇ ਦੇ ਜੀਭ ਥੱਲੇ ਰੱਖਣ ਨੂੰ, ਭਾਈ ਤੂੰ ਇਕੱਲੇ ਨੇ ਰੱਖਣੀ ਆ, ਹੋਰ ਕੋਈ ਬੰਦਾ ਨਾ ਖਾਵੇ ਇਹਨੂੰ। ਜਾਂ ਕਿ ਪ੍ਰੇਗਾ ਕੈਪਸੂਲ ਦੇ ਤੇ ਉਹ ਨਸ਼ੇ ਵਾਲੇ ਆ, ਜਾਂ ਟਰਾਮਾਡੋਲ ਦੇਤੀ ਜਾਂ ਹੋਰ, ਉਹ ਨਸ਼ੇ ਆ ਸਾਰੇ ਟੋਟਲ, ਉਹ ਮਾਰੂ ਆ।
ਹੂੰ
ਠੀਕ ਹੈ ਜੀ। ਮੈਂ ਵਾਰ-ਵਾਰ ਬੇਨਤੀ ਕਰਦਾ ਵੀ ਤੁਸੀਂ ਇੱਕ ਵਾਰ ਜ਼ਰੂਰ ਆ ਕੇ ਮੈਨੂੰ ਮਿਲੋ। ਜੇ ਕੋਈ ਗਰੀਬ ਆ, ਆਪਦੇ ਰੱਬ ਨੂੰ ਮੰਨ ਕੇ ਕਵੇ ਆ ਕੇ, ਐਵੇਂ ਨਾ ਕਹਿ ਦੇ ਵੀ ਘਰੇ ਤਾਂ ਪੱਚੀ ਤੀਹ ਕਿੱਲੇ ਜ਼ਮੀਨ ਹੋਵੇ ਤੇ ਆ ਕੇ ਮੇਰੇ ਕੋਲੇ ਕਹਿ ਦੇ ਮੈਂ ਗਰੀਬ ਹਾਂ। ਨਹੀਂ ਨਹੀਂ, ਗਰੀਬ ਦਾ ਪਤਾ ਲੱਗ ਜਾਂਦਾ, ਮੈਂ ਪਛਾਣ ਲੈਂਦਾ ਵੀ ਇਹ ਬੰਦਾ ਗੱਲਾਂ ਬਾਤਾਂ ਤੋਂ ਵੀ ਕਿੱਦਾਂ। ਮੈਂ ਉਹਨੂੰ ਕਹਿੰਦਾ ਕੋਈ ਨਹੀਂ ਭਾਈ, ਜੇ ਆਪਣੀ ਦਵਾਈ ਇੰਨੇ ਦੀ, ਤੁਸੀਂ ਮੈਨੂੰ ਇੰਨੇ ਦੇ ਦਿਓ। ਇੱਥੇ ਮੇਰੇ ਗੁਆਂਢ ਮੱਥੇ ਹੀ ਹੈਗੇ ਆ ਬਹੁਤ ਲੋਕ ਆ, ਬੁੜੀਆਂ ਆਉਂਦੀਆਂ, ਬਾਬਾ ਆਹ ਗੱਲ ਆ, ਰੋਂਦੀਆਂ। ਮੈਂ ਕਿਹਾ ਕੋਈ ਲੋੜ ਨਹੀਂ, ਮੈਨੂੰ ਪਤਾ ਲੱਗ ਗਿਆ ਵੀ ਤੁਸੀਂ ਘਰੋਂ ਠੀਕ ਠਾਕ ਜੀ ਹੋ, ਬਾਹਲੇ ਤਕੜੇ ਨਹੀਂ। ਕਿਉਂਕਿ ਕਿਸੇ ਗਰੀਬ ਬੰਦੇ ਦੀ ਮਦਦ ਕਰਨਾ, ਕਿਸੇ ਨੂੰ ਸੌਦਾ ਵੀ ਲੈ ਕੇ ਦੇਣਾ ਪੈ ਜੇ ਉਹ ਵੀ ਦਿੰਦਾ ਮੈਂ, ਜੇ ਕਿਸੇ ਨੂੰ ਲੀੜੇ ਕੱਪੜੇ ਦੀ ਲੋੜ ਉਹ ਵੀ ਆ ਜਾਏ ਮੇਰੇ ਕੋਲੇ, ਜੇ ਕਿਸੇ ਦੇ ਘਰੇ ਨੂਨ ਤੇਲ ਨਹੀਂ ਉਹ ਵੀ ਆ ਜਾਏ ਮੇਰੇ ਕੋਲੇ। ਮੈਂ ਔਨਲਾਈਨ ਕੈ ਤੁਹਾਡੇ ਕੈਮਰੇ 'ਤੇ ਕਹਿੰਦਾ, ਠੀਕ ਹੈ ਜੀ। ਕਰਦਾ ਵੀ ਹਾਂ, ਇਹ ਨਹੀਂ ਮੈਂ ਕਰਦਾ ਨਹੀਂ, ਕਰਦਾ ਵੀ ਹਾਂ।
ਮੈਂ ਪਰ ਦੱਸਦਾ ਨਹੀਂ ਗਾ ਵੀ ਬਾਹਲੀ ਐਂ ਨਹੀਂ ਹੈਗਾ ਵੀ ਮੈਂ ਉੱਥੇ ਬੋਰਡ ਲਿਖ ਕੇ ਲਾ ਦਿਆਂ ਜਾਂ ਮੈਂ ਐਂ ਰੌਲਾ ਪਾਵਾਂ। ਨਹੀਂ ਨਹੀਂ ਨਹੀਂ, ਮੈਂ ਸਾਰਿਆਂ ਨੂੰ ਕਹਿਣਾ ਮੇਰਾ ਨਾਂ ਨਾ ਲਿਆ ਕਰੋ ਤੁਸੀਂ ਕਿਤੇ ਵੀ, ਇਹ ਮਹਾਰਾਜ ਆਪੇ ਕਰਾਉਂਦਾ। ਠੀਕ ਹੈ ਜੀ, ਉਹ ਕਰਾਉਂਦਾ ਤੇ ਮੈਂ ਕਰਦਾ। ਮੈਂ ਕੋਈ ਵੱਡਾ ਬੰਦਾ ਨਹੀਂ ਗਾ, ਮੈਂ ਇੱਕ ਨੋਰਮਲ ਜਿਹਾ ਹੀ ਹਾਂ, ਪਰ ਮੈਂ ਰੱਬ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ ਬੰਦਾ ਅਤੇ ਉਹਦੀ ਰਜ਼ਾ 'ਚ ਹੀ ਰਹਿ ਕੇ ਇਹ ਕੰਮ ਕਰ ਰਿਹਾ।
ਬਾਬਾ ਜੀ, ਇਲਾਜ ਦੇ ਨਾਲ ਨਾਲ ਸੇਵਾ ਬਹੁਤ ਚੰਗੀ ਲੱਗੀ ਤੁਹਾਡੀ ਸੋਚ, ਅ, ਲੇਕਿਨ ਇੱਕ ਸਵਾਲ ਹੋਰ ਪੁੱਛੂੰਗੀ ਕਿ ਸਰਵਾਈਕਲ ਵੀ ਦੇਖੋ ਆਮ ਹੈ, ਅ, ਬਾਅਦ 'ਚ ਹੰਪ ਬਣ ਜਾਂਦਾ ਪਿੱਛੇ, ਫੇਰ ਸਮਝ ਆਉਂਦੀ ਹੈ ਚੀਜ਼ ਕਿ ਹਾਂ ਸਾਨੂੰ ਸਰਵਾਈਕਲ ਹੋ ਸਕਦਾ ਹੈ, ਬਟ ਲੱਛਣ ਸ਼ੁਰੂਆਤੀ ਕੀ ਕਿ ਆਪਾਂ ਪਹਿਚਾਣ ਲਈਏ ਕਿ ਸਰਵਾਈਕਲ ਹੈ ਜਾਂ ਨਹੀਂ?
ਜੀ, ਇਹਦਾ ਪੁੱਤ ਇਹੀ ਹੈ, ਇਹਦੇ ਵਿੱਚ ਨਾ ਜਦੋਂ ਦਰਦ ਹੁੰਦਾ ਕਬਰ ਦੇ ਵਿੱਚ ਇੱਥੇ ਪੇਨ ਹੁੰਦਾ, ਫਿਰ ਇੱਥੇ ਆ ਜਾਂਦਾ, ਇੱਥੋਂ ਮੁੜ ਕੇ ਇੱਥੇ ਆ ਕੇ ਜਿਹੜੀ ਗਰਦਨ ਜਾਣੀ ਕਿ ਸੋਜ ਸ਼ੁਰੂ ਹੋ ਜਾਂਦੀ ਹੈ।
ਜੀ। ਜੀ।
ਜਦੋਂ ਸੋਜ ਸ਼ੁਰੂ ਹੋ ਜਾਂਦੀ ਤਾਂ ਉਹਦੇ ਵਿੱਚ ਉਹਦਾ ਦਰਦ ਰੋਜ਼ ਵਧੀ ਜਾਂਦਾ।
ਜੀ।
ਉਹ ਮੁੜ ਕੇ ਜਦੋਂ ਵੱਧ ਜਾਂਦਾ ਦਰਦ ਤੇ ਉਹ ਦਰਦ ਤੋਂ ਪਤਾ ਲੱਗ ਜਾਂਦਾ ਵੀ ਇਹ ਸਰਵਾਈਕਲ ਹੋ ਗਿਆ, ਕਿਉਂਕਿ ਜਿਹੜੇ ਇਹ ਚੀਜ਼ ਨੇ ਆਪਣੇ ਮੋਢੇ ਅਤੇ ਆਪਣੀ ਆਹ ਹੱਡੀ ਆ ਪਿੱਛੇ ਕਵਰ ਆ ਜਿੰਨੀ, ਫਿਰ ਇਹ ਹੌਲੀ ਹੌਲੀ ਪੇਨ ਥੱਲੇ ਨੀਚੇ ਤੁਰਿਆ ਜਾਂਦਾ, ਜਾਣੀ ਕਿ ਪਹਿਲਾਂ ਆਪਣੇ ਪਿੱਛੇ ਜਾ ਵੜੇਗਾ, ਪਿੱਛੇ ਤੋਂ ਮੁੜ ਕੇ ਕਿਸੇ ਲੱਤ ਦੇ ਵਿੱਚ ਚਲਿਆ ਜਾਏਗਾ, ਇਹ ਦਰਦ ਵਧੀ ਜਾਂਦਾ।
ਹੂੰ। ਜੀ। ਜੀ। ਜੀ।
ਬਸ ਇਹਦੀ ਇਹੀ ਪ੍ਰੋਬਲਮ। ਮੇਰੇ ਕੋਲ ਇਹੋ ਜਿਹਾ ਤੇਲ ਹੈ ਇੱਕ, ਸਿਰਫ ਉਹਦੀ ਕੀਮਤ ਆ ਪੰਜ ਸੌ ਰੁਪਇਆ ਤੇਲ ਦੀ, ਇੱਕ ਮਾਲਿਸ਼ ਮੈਂ ਕਰਕੇ ਦਿੰਦਾ।
ਜੀ।
ਆਮ ਤਾਂ ਵੈਸੇ ਮੈਂ ਪਹਿਲਾਂ ਨਹੀਂ ਇਹ ਕਰਦਾ ਸੀ, ਫਿਰ ਮੈਨੂੰ ਮਜਬੂਰੀ ਜਾਣੀ ਮੰਨ ਲਓ ਜਿਵੇਂ ਕੋਈ ਦੁਖੀ ਆ ਕੇ ਵੇਖਿਆ ਨਹੀਂ ਜਾਂਦਾ, ਮੈਂ ਹੱਥ ਨਹੀਂ ਲਾ ਕੇ ਖੁਸ਼ ਕਿਸੇ ਨੂੰ ਵੀ, ਨਾ ਔਰਤ ਨੂੰ ਨਾ ਬੰਦੇ ਨੂੰ। ਮੈਂ ਮੈਂ ਫਤਿਹ ਬੁਲਾਉਣਾ ਹੱਥ ਨਾਲ ਦੂਰੋਂ, ਬਸ ਮੈਂ ਕਿਸੇ ਨਾਲ ਟੱਚ ਨਹੀਂ ਕਰਕੇ ਖੁਸ਼, ਇੱਦਾਂ ਦਾ ਮੇਰਾ ਮਤਲਬ ਮਨ ਹੈ।
ਹੂੰ।
ਮੈਂ ਕਿਹਾ ਚੱਲ ਪੁੱਤ ਕੋਈ ਗੱਲ ਨਹੀਂ, ਇੱਕ ਮਾਲਿਸ਼ ਕਰਕੇ ਦੱਸ ਦੂੰ ਵੀ ਇੱਦਾਂ ਕਰਨੀ ਭਾਈ, ਘਰੇ ਲੈ ਜਾਓ ਤੇਲ ਆਪਦਾ ਮਾਲਿਸ਼ ਕਰ ਲਓ, ਸਰਵਾਈਕਲ ਜਮਾਂ ਹੀ ਬਿਲਕੁਲ ਖਤਮ ਹੋ ਜਾਂਦਾ।
ਜੀ।
ਨਾਲ ਮੈਂ ਦਵਾਈ ਦਿੰਦਾ ਖਾਣ ਨੂੰ ਥੋੜ੍ਹੀ ਜਿਹੀ ਦਰਦ ਤੋਂ, ਕਿਉਂਕਿ ਦਰਦ ਪੇਨ ਬਹੁਤ ਜ਼ਿਆਦਾ ਹੁੰਦਾ ਜੀ ਇਹਦਾ।
ਬਿਲਕੁਲ।
ਬਸ ਆਹੀ ਚੱਕਰ ਆ, ਹੋਰ ਕੋਈ ਨਹੀਂ, ਬਸ ਇਹਦੇ ਨਾਲ ਠੀਕ ਹੋ ਜਾਂਦਾ।
ਚਲੋ ਬਾਬਾ ਜੀ, ਬਹੁਤ ਚੰਗਾ ਲੱਗਿਆ ਗੱਲ ਕਰਕੇ, ਜਾਣਕਾਰੀ ਵੀ ਮਿਲ ਗਈ। ਤੇ ਘਰ ਦੇ ਵਿੱਚ ਵੀ ਕੋਈ ਅ, ਅਜਿਹਾ ਕੰਮ ਆਪਾਂ ਕਰ ਸਕਦੇ ਹਾਂ, ਸਰਵਾਈਕਲ ਤੋਂ ਛੁੱਟੀ ਕਰ ਸਕਦੇ ਹਾਂ ਆਪਾਂ ਬੈਠੇ ਘਰੇ?
ਨਹੀਂ, ਬਿਲਕੁਲ ਕੰਮ ਕਰੋ। ਇਹ ਨਹੀਂ ਵੀ ਆਪਾਂ ਵੀ ਜੇ ਦਵਾਈ ਖਾਂਦੇ ਹਾਂ, ਅੱਜ ਮੇਰੀ ਦਵਾਈ ਚਾਲੂ ਕਰਤੀ ਵੀ ਘਰੇ ਬਹਿਣਾ, ਨਹੀਂ ਨਹੀਂ, ਇਹ ਵੀ ਨਹੀਂ। ਜਿਵੇਂ ਨਸ਼ੇ ਵਾਲੇ ਵੀ ਮੈਨੂੰ ਸਵਾਲ ਕਰਦੇ ਇਹ ਗੱਲ ਦਾ ਵੀ ਬਾਬਾ ਜੀ ਸਾਥੋਂ ਕੰਮ ਹੋ ਪਾਊਗਾ, ਅਸੀਂ ਦਿਹਾੜੀਦਾਰ ਹਾਂ ਜਾਂ ਕਿਵੇਂ।
ਹੂੰ।
ਮੈਂ ਕਹਿੰਦਾ ਕੰਮ ਕਰੋ, ਕੋਈ ਮੰਜੇ 'ਤੇ ਨਹੀਂ ਪੈਂਦਾ ਬੰਦਾ, ਕੋਈ ਤੋੜ ਨਹੀਂ ਲੱਗਦੀ, ਕੋਈ ਤਕਲੀਫ ਨਹੀਂ ਆਉਂਦੀ, ਇਹ ਆਪਣੀ ਪੂਰੀ ਗਾਰੰਟੀ ਹੈ।
ਹੂੰ।
ਇੱਕ ਵਾਰ ਜ਼ਰੂਰ ਆ ਕੇ ਮਿਲੋ, ਉਹਦੇ ਨਾਲ ਤੁਹਾਡਾ ਜਿਹੜਾ ਛੁਟਕਾਰਾ ਅਤੇ ਜਿਹੜੀ ਮੈਂ ਮਤਲਬ ਕਰੋ ਉਹਨਾਂ ਦੀ ਕਲਾਸ ਲਾਉਣਾ ਬਹਿ ਕੇ, ਸਾਰਿਆਂ ਤੋਂ ਵੱਡੀ ਮੇਰੀ ਜਿਹੜੀ ਕਿ ਅੱਧੀ ਦਵਾਈ ਕੰਮ ਕਰੇ ਅਤੇ ਅੱਧਾ ਮੈਂ ਕੰਮ ਕਰ ਜਾਂਦਾ। ਜਦੋਂ ਮੈਂ ਬੋਲ ਕੇ ਉਹਨਾਂ ਦੇ ਮਨ ਦੇ ਵਿੱਚ ਗੱਲਾਂ ਦੱਸਦਾ, ਭਾਈ ਇੱਦਾਂ ਇੱਦਾਂ ਬੱਚੇ ਕਿਉਂਕਿ ਅੱਜ ਦੂਰ ਹੋ ਚੁੱਕੇ ਆ, ਪਿਆਰ ਮੁਹੱਬਤ ਵਾਲੀ ਗੱਲ ਨਹੀਂ ਹੈਗੀ।
ਹੂੰ ਹੂੰ।
ਅਤੇ ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇੱਕ ਵਾਰ ਜ਼ਰੂਰ ਮੇਰੇ ਕੋਲ ਆਇਆ ਜੋ। ਇਹ ਆ ਗੱਲ ਵੀ ਲੋਕ ਜਿਹੜੇ ਆ, ਜਿਵੇਂ ਹੁਣ ਮੈਂ ਕਿਸੇ ਨੂੰ ਮਾੜਾ ਕਹੀ ਜਾਂਦਾ ਅਤੇ ਮੈਨੂੰ ਵੀ ਕੋਈ ਚਾਰ ਬੰਦੇ ਮਾੜਾ ਕਹਿਣ ਵਾਲੇ ਹੋਣਗੇ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ।
ਠੀਕ ਹੈ ਜੀ, ਹਰ ਇੱਕ ਦੀ ਇੱਦਾਂ ਹੀ ਹੁੰਦਾ ਕੰਮ ਇਹ ਵੀ ਉਹਨੂੰ ਨਿੰਦਣਾ ਕਿਸੇ ਨੂੰ, ਮੈਂ ਨਹੀਂ ਨਿੰਦਦਾ ਕਿਸੇ ਦੀ। ਮੈਂ ਤਾਂ ਕਹਿੰਦਾ ਮਹਾਰਾਜ ਤੋਂ ਡਰ ਕੇ ਕਹਿੰਦਾ ਮੈਂ ਅਜੇ ਤੱਕ ਕਿਸੇ ਦੀ ਬੁਰਾਈ ਨਾ ਕਰਦਾ, ਨਾ ਕਰਨ ਆਪਦੇ ਕੋਲੇ ਸੁਣਦਾ। ਬਸ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਵਾਰ ਤੁਸੀਂ ਜ਼ਰੂਰ ਆ ਕੇ ਮੈਨੂੰ ਮੌਕਾ ਦਿਓ ਜੋ, ਅਤੇ ਜਿਹਦੇ ਤੁਹਾਡੇ ਬੱਚੇ ਬਚ ਸਕਣ ਨਸ਼ੇ ਤੋਂ ਦੂਰ। ਕੋਈ ਵੀ ਬਿਮਾਰੀ ਆ ਤੁਹਾਨੂੰ, ਮੈਨੂੰ ਕਾਲ ਕਰੋ। ਮੈਂ ਜਿੰਨੀਆਂ ਬਿਮਾਰੀਆਂ ਦੱਸੀਆਂ ਤੁਹਾਨੂੰ, ਉਦੋਂ ਜ਼ਿਆਦਾ ਮੇਰੇ ਕੋਲੇ ਹੋਰ ਵੀ ਦਵਾਈਆਂ ਪਈਆਂ ਜਿਹੜੀਆਂ ਕਿ ਭਰੇ ਪਏ ਆ ਮੇਰੇ ਕੋਲ। ਆਹ ਵੇਖੋ, ਇੱਥੇ ਕੈਮਰਾਮੈਨ ਦਿਖਾਊਗਾ ਤੁਹਾਨੂੰ ਬਾਅਦ ਦੇ ਵਿੱਚ।
ਇਸ ਕਰਕੇ ਮੈਂ ਬੇਨਤੀ ਕਰਦਾ, ਇੱਕ ਵਾਰ ਮੈਨੂੰ ਜ਼ਰੂਰ ਫੋਨ ਕਰਕੇ ਪੁੱਛੋ ਵੀ ਬਾਬਾ ਜੀ, ਆਹ ਇਲਾਜ ਹੈਗਾ ਤੇਰੇ ਕੋਲ?
ਕਿੱਥੇ ਮਿਲ ਸਕਦਾ ਆਪਾਂ ਐਡਰੈਸ?
ਮੇਰਾ ਐਡਰੈਸ ਹੈਗਾ ਜੀ ਮੁਕਤਸਰ ਰੋਡ, ਜ਼ਿਲ੍ਹਾ ਬਠਿੰਡਾ, ਪਿੰਡ ਦਿਉਣ। ਨੰਬਰ ਆਪਣੇ ਸਕਰੀਨ ਤੇ ਚੱਲਣਗੇ ਤੇ ਉਹ ਜੋ ਨੰਬਰ ਚੱਲਣਗੇ ਉਹਨਾਂ ਤੇ ਮੈਨੂੰ ਕਾਲ ਕਰ ਸਕਦੇ ਆ। ਤੇ ਪਿੰਡ ਆ ਦਿਉਣ, ਮੁਕਤਸਰ ਰੋਡ। ਸਾਡੇ ਨਾ ਬਾਬਾ ਫਰੀਦ ਕਾਲਜ ਨੀਅਰ ਆ ਜੀ, ਬਹੁਤ ਮਸ਼ਹੂਰ ਆ ਬਾਬਾ ਫਰੀਦ ਕਾਲਜ।
ਜੀ।
ਤੇ ਬਠਿੰਡੇ ਤੋਂ ਸਾਰੇ ਨੌ ਕਿਲੋਮੀਟਰ ਪਿੰਡ ਆ ਜੀ ਇਹ, ਮੁਕਤਸਰ ਰੋਡ ਤੇ ਵਸਿਆ ਹੋਇਆ ਪਿੰਡ ਆ ਤੇ ਰੋਡ ਦੇ ਉੱਤੇ ਆ, ਫਰੰਟ ਦੇ ਉੱਤੇ ਆਪਣੀ ਦੁਕਾਨ ਆ, ਕੋਈ ਦੂਰ ਨਹੀਂ ਹੈਗੀ। ਜਦੋਂ ਮਰਜ਼ੀ ਆ ਕੇ ਮੈਨੂੰ ਸਵੇਰ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਤੇ ਜਦੋਂ ਮਰਜ਼ੀ ਮਿਲ ਸਕਦੇ ਆ ਕੇ, ਕੋਈ ਗੱਲ ਨਹੀਂ। ਠੀਕ ਆ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਜੀ, ਤੁਹਾਡਾ ਵੀ ਬਹੁਤ ਧੰਨਵਾਦ ਪੁੱਤ, ਜਿਹੜੇ ਤੁਸੀਂ ਆ ਕੇ ਸਾਨੂੰ ਆ ਕੇ ਮਿਲੇ। ਸਾਨੂੰ ਮਿਲ ਕੇ ਤੁਹਾਨੂੰ ਬਹੁਤ ਖੁਸ਼ੀ ਹੋਈ। ਤੁਹਾਡੀ ਟੀਮ ਨੂੰ ਮੈਂ ਆਪਦੇ ਵੱਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਨੂੰ ਆ ਕੇ ਮਿਲੇ ਤੇ ਇਹ ਸਾਨੂੰ ਆ ਕੇ ਗੱਲਬਾਤ ਪੁੱਛੀ। ਨਸ਼ੇ ਤੇ ਸਾਡਾ ਮੇਨ ਮੁੱਦਾ ਸੀਗਾ ਤੇ ਇਹ ਮੈਂ ਬਹੁਤ ਬਾਈ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਨੂੰ ਤੁਸੀਂ ਆ ਕੇ ਮੌਕਾ ਦਿੱਤਾ, ਟਾਈਮ ਕੱਢ ਕੇ ਕੀਮਤੀ ਆਪਦਾ। ਠੀਕ ਹੈ ਜੀ।
ਸ਼ੁਕਰੀਆ। ਤੇ ਮੈਂ ਤੁਹਾਨੂੰ ਕਹਿਣਾ ਚਾਹੂੰਗੀ ਕਿ ਦੇਖੋ, ਆਪਾਂ ਬਹੁਤ ਸਾਰੇ ਅ, ਵੈਦ ਨੂੰ ਮਿਲ ਚੁੱਕੇ ਹਾਂ, ਡਾਕਟਰਾਂ ਨੂੰ ਮਿਲ ਚੁੱਕੇ ਹਾਂ, ਲੇਕਿਨ ਅੱਜ ਤੱਕ ਮੈਨੂੰ ਕੋਈ ਇੱਦਾਂ ਦਾ ਬੰਦਾ ਨਹੀਂ ਮਿਲਿਆ, ਕੋਈ ਇੱਦਾਂ ਦਾ ਡਾਕਟਰ ਜਾਂ ਵੈਦ ਨਹੀਂ ਮਿਲਿਆ ਜੋ ਕਿ ਸਟੈਂਪ ਤੇ ਲਿਖ ਕੇ ਗਾਰੰਟੀ ਦਿੰਦਾ ਹੈ ਜੀ। ਹੁਣ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਪੰਜ ਹਜ਼ਾਰ ਦੀ ਦਵਾਈ ਲੈ ਲੈਂਦੇ ਹਾਂ, ਗਾਰੰਟੀ ਵਾਰੰਟੀ ਕੀ ਹੈ ਕਿ ਆਪਾਂ ਠੀਕ ਹੋ ਜਾਵਾਂਗੇ? ਕਿਉਂਕਿ ਦੇਖੋ, ਅੱਜ ਕੱਲ੍ਹ ਤੱਕ ਬਿਜ਼ਨਸ ਚੱਲ ਪਿਆ, ਜੇ ਪੈਸੇ ਖਰਚੋ, ਇਲਾਜ ਹੋ ਗਿਆ ਤਾਂ ਵੀ ਠੀਕ ਹੈ, ਨਹੀਂ ਹੋਇਆ ਤਾਂ ਵੀ ਠੀਕ ਹੈ, ਪੈਸੇ ਕਿਹੜਾ ਮੋੜ ਦਿੰਦਾ ਕੋਈ ਵੀ। ਲੇਕਿਨ ਸਟਾਂਪ ਦੇ ਉੱਤੇ ਲਿਖ ਕੇ ਪਹਿਲੇ ਦਿਨ ਤੁਹਾਨੂੰ ਮਿਲ ਜਾਂਦਾ ਹੈ। ਜੇ ਇਲਾਜ ਅ, ਨਹੀਂ ਵੀ ਹੋਇਆ, ਮੈਂ ਹਾਲਾਂਕਿ ਇੱਦਾਂ ਦਾ ਕੋਈ ਰਿਜ਼ਲਟ ਨਹੀਂ ਸੁਣਿਆ ਕਿ ਨਹੀਂ ਵੀ ਨਹੀਂ ਹੋਇਆ, ਤੇ ਤੁਸੀਂ ਆਓ, ਗੱਲਬਾਤ ਕਰੋ, ਮਿਲੋ, ਵਰਤੋ, ਤਾਂ ਹੀ ਪਤਾ ਲੱਗਣਾ ਤੁਹਾਨੂੰ ਵੀ। ਤੇ ਮੈਂ ਤਾਂ ਤੁਹਾਨੂੰ ਕਹੂੰਗੀ ਕਿ ਪਹਿਲੇ ਦਿਨ ਕਾਲ ਕਰੋ ਜੋ ਨੰਬਰ ਤੁਹਾਨੂੰ ਦਿੱਤੇ ਜਾ ਰਹੇ ਨੇ ਸਕਰੀਨ ਤੇ, ਤੇ ਵਿਜ਼ਿਟ ਕਰੋ, ਸਟੈਂਪ ਤੇ ਤੁਸੀਂ ਵੀ ਲਿਖਵਾ ਕੇ ਲੈ ਜਾਓ, ਇਲਾਜ ਕਰਾਓ ਤੇ ਬੈਠੇ ਬੈਠੇ ਮਨ ਦੇ ਵਿੱਚ ਨਾ ਘੋਲੋ। ਤੇ ਦੇਖਦੇ ਰਹੋ prime uday. ਧੰਨਵਾਦ।